ਨੈਗੇਟਿਵ ਵੱਲ ਜ਼ਿਆਦਾ ਜਾਂਦੇ ਨੇ। ਕਰਕੇ ਦੇਖਾਂ ਗੋਹਾ ਕੇ ਬਚਦਾ ਜੀ, ਬਹੁਤ ਕੁਝ ਬਚਦਾ। ਅਸੀਂ ਤਾਂ ਗੋਹੀ ਵੇਚਦੇ ਨੇ ਲੱਖ ਰੁਪਏ ਦਾ।
ਜਿਨ੍ਹਾਂ ਨੇ ਬਾਈ ਜੀ ਕੰਮ ਕਰਨਾ ਹੀ ਨਹੀਂ, ਉਹ ਤਾਂ ਇਹ ਕਹਿਣਗੇ ਵੀ ਆਪਾਂ ਨੂੰ ਕੁਝ ਨਹੀਂ ਬਚਦਾ, ਪਰ ਮੱਝਾਂ ਚੋਂ ਬਾਈ ਜੀ ਅੱਧ ਆਰਾਮ ਨਾਲ ਬਚਦਾ ਹੈ। ਉੱਠਣ ਸਾਰ ਕਿਹੜੀ ਚੀਜ਼ ਪੈਸੇ ਦਿੰਦੀ ਹੈ ਬਾਈ? ਉਧਰੋਂ ਸੌਣ ਵੇਲੇ ਪੈਸਾ, ਉਧਰੋਂ ਉੱਠਣ ਵੇਲੇ ਪੈਸਾ। ਇੱਕ ਦੁੱਧ ਹੈ ਜਿਹੜਾ ਉੱਠਣ ਸਾਰ ਜਦੋਂ ਅੱਖ ਖੁੱਲੂਗੀ ਉਹਦੀ ਚੋ ਉਹਦੀ ਪੈਸੇ, ਉਧਰੋਂ ਜਦੋਂ ਸੋਏਗਾ ਉਦੋਂ ਪੈਸੇ।
ਅਸੀਂ ਚਾਲੀ ਚਾਲੀ ਹਜ਼ਾਰ ਰੁਪਇਆ ਐਵਰੇਜ ਸਾਡੀ ਤਨਖਾਹ ਬਣ ਜਾਂਦੀ ਹੈ ਮਹੀਨੇ ਦੀ। ਸਾਰੇ ਦੋਨੇ ਭਾਈ ਦੋਨੇ ਭਾਈਆਂ ਦੀ ਘਰੇ ਰਹਿ ਕੇ ਸਾਰੇ ਅਸੀਂ ਖਰਚੇ ਕੱਢ ਕੇ ਲੇਬਰ ਨੂੰ ਵੀ ਦਿੰਨੇ ਆ ਜੀ, ਫੀਡ ਦੇ ਖਰਚੇ, ਚਾਰ ਦੇ ਖਰਚੇ।
ਆਪਦੇ ਘਰੇ ਰਹਿ ਕੇ।
ਪਰ ਮੈਂ ਕਹਿਣਾ ਚਾਹਣਾ ਵੀਰੇ, ਜੇ ਯਾਰ ਚੀਜ਼ ਪਿਓਰ ਖਾਣੀ ਆ ਫਿਰ ਤਾਂ ਖੁਦ ਵੀ ਕੰਮ ਕਰਨਾ ਪਊ।
ਸਹੀ ਗੱਲ ਹੈ।
ਲੋਕਾਂ ਸਿਰ ਤੇ ਜੇ ਲੋਕਾਂ ਤੇ ਆਸ ਰੱਖ ਕੇ ਤੈਨੂੰ ਪਿਓਰ ਚੀਜ਼ ਨਹੀਂ ਮਿਲ ਸਕਦੀ। ਬਾਹਰ ਜਿੰਨਾ ਯਾਰ ਆਪਣੇ ਪੰਜਾਬ ਦੇ ਵਿੱਚ ਕੰਮ ਆ, ਕਿਸੇ ਵੀ ਦੇਸ਼ 'ਚ ਕੰਮ ਨਹੀਂ ਹੈਗਾ।
ਤਾਂ ਉਸ ਹਿਸਾਬ ਨਾਲ ਤਾਂ ਦੁੱਧ ਦਾ ਰੇਟ ਸੌ ਰੁਪਏ ਵੀ ਨਹੀਂ ਬਾਹਲਾ ਜੀ, ਪਰ ਹੁਣ ਆਪਾਂ ਨੂੰ ਦੇਖੋ ਮਾਰਕੀਟ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਜੀ।
ਲੋਨ ਦੀ ਲੋੜ ਹੀ ਨਹੀਂ ਪੈਂਦੀ ਜੀ, ਇਹ ਚੀਜ਼ ਇਹੀ ਜੀ ਹੈ। ਲੋਨ ਲੈਣਾ ਮੱਝਾਂ ਵਾਸਤੇ, ਕੰਮ ਨਾ ਕਰਨਾ, ਪਾ ਲੈਣੀ ਕੋਠੀ, ਲੈ ਲੈਣੀ ਗੱਡੀ, ਫਿਰ ਉੱਥੇ ਫਿਰ ਤੁਹਾਨੂੰ ਪਤਾ ਜੀ, ਫਿਰ ਮੱਝਾਂ ਨੂੰ ਮਾੜਾ, ਫਿਰ ਬੈਂਕ ਵਾਲੇ ਵੀ ਲਿਖ ਕੇ ਲਾ ਦਿੰਦੇ।
ਹੂੰ। ਜੀ ਜੀ
ਸਭ ਤੋਂ ਜ਼ਿਆਦਾ ਚੰਗਾ ਸਹਾਇਕ ਧੰਦਾ ਹੈਗਾ ਜੀ ਮੱਝਾਂ ਦੇ, ਜੇ ਬਲੈਕ ਗੋਲਡ।
ਜੀ।
ਪਰ ਇਹਦੀ ਪਰਖ ਕਰਨੀ ਬਣਦੀ ਹੈ, ਜਿਹੜਾ ਬੰਦਾ ਪਰਖ ਕਰ ਗਿਆ ਵੀ ਬਲੈਕ ਗੋਲਡ ਕੀ ਚੀਜ਼ ਹੈ। ਮੈਂ ਹਰ ਸਾਲ ਹੁਣ ਯਕੀਨਨ ਹੀ ਦਸ ਵੇਚ ਸਕਦਾ। ਹਰ ਸਾਲ ਮੈਂ ਦਸ ਐਤਕੀ ਝੋਟੀਆਂ ਵੇਚਦਾ, ਦਸ ਐਵਰੇਜ ਮੇਰੀ ਪੰਦਰਾਂ ਲੱਖ ਰੁਪਏ ਦੀ ਯਕੀਨਨ ਹੀ ਹੈ।
ਵੀ ਆਪਣੇ ਪੰਜਾਬ ਦੀ ਨਸਲ ਵਿਗਾੜ ਜੀ ਹੋ ਗਈ ਮੈਸਾਂ ਦੇ ਵਿੱਚ।
ਉਹ ਕਿਵੇਂ?
ਉਹ ਇਸ ਤਰ੍ਹਾਂ ਜੀ, ਮੰਨ ਲਓ ਆਪਾਂ ਪਿੰਡ ਦੇ ਵਿੱਚ ਇੱਕ ਬੁੱਲ ਛੱਡ ਦਿੰਦੇ ਹੁੰਦੇ ਪਹਿਲਾਂ ਬਜ਼ੁਰਗ ਆਪਣੇ ਇੱਕ,
ਜੇ ਤੁਸੀਂ ਇਕੱਲੇ ਦੁੱਧ ਤੇ ਮੰਨ ਲਓ ਕੰਮ ਕਰਨਾ, ਫੇਰ ਚਾਹੇ ਥੋੜੇ ਦੁੱਧ ਵਾਲੇ ਥੋੜੇ ਪੈਸਿਆਂ ਦੇ ਕੰਮ ਚਲਾ ਲਓ, ਫੇਰ ਚਾਹੇ ਤੇ ਚਲਾ ਲਓ, ਬਰੀਡਾਂ ਦੇ ਮਗਰ ਨਾ ਪਾਓ।
ਹੂੰ।
ਵੀ ਆਪਣੇ ਪੰਜਾਬ ਦੀ ਨਸਲ ਵਿਗਾੜ ਜੀ ਹੋ ਗਈ ਮੈਸਾਂ ਦੇ ਵਿੱਚ।
ਉਹ ਕਿਵੇਂ?
ਉਹ ਇਸ ਤਰ੍ਹਾਂ ਜੀ, ਮੰਨ ਲਓ ਆਪਾਂ ਪਿੰਡ ਦੇ ਵਿੱਚ ਇੱਕ ਬੁੱਲ ਛੱਡ ਦਿੰਦੇ ਹੁੰਦੇ ਪਹਿਲਾਂ ਬਜ਼ੁਰਗ ਆਪਣੇ ਇੱਕ ਬਣੇ ਹੋਏ ਸੀ, ਇੱਕ ਸਾਹਣ ਛੱਡ ਦਿੰਦੇ ਸੀ ਇੱਕ ਪਿੰਡ ਦੇ ਵਿੱਚ।
ਇੱਕ ਇੱਕ ਸਾਹ ਛੱਡ ਦਿੰਦੇ ਸੀ। ਹਾਂ।
ਉਸ ਸਾਹਣ ਦੇ ਵਿੱਚ ਕੀ ਹੁੰਦਾ ਜੀ, ਮੰਨ ਲਓ ਜੋ ਦਸ ਸਾਲ ਇੱਕ ਪਿੰਡ ਦੇ ਵਿੱਚ ਰਹਿ ਗਿਆ ਤਾਂ ਆਪਣੀ ਉਦੋਂ ਥੋੜੀ ਮਤਲਬ ਇਸ ਤਰ੍ਹਾਂ ਹੀ ਸੀ, ਦਿਮਾਗ ਲਾ ਲਓ ਜਾਂ ਸੂਝਵਾਨ ਨਹੀਂ ਸੀਗੇ ਆਪਣੇ ਲੋਕ, ਤੇ ਉਹ ਉਸ ਬੁੱਲ ਦੇ ਬੱਚੇ ਵੀ ਉਸੇ ਬੁੱਲ ਤੋਂ ਕ੍ਰਾਸ ਹੋ ਜਾਂਦੇ ਸੀ।
ਹਾਂ। ਹਾਂ। ਹਾਂ।
ਉਹਦੇ ਨਾਲ ਇਨਬਰੀਡਿੰਗ ਹੋਈ ਹੈ ਜੀ ਸਾਰੇ ਪੰਜਾਬ ਦੇ ਵਿੱਚ ਹੀ ਲਗਭਗ ਮੈਸਾਂ ਦੇ ਵਿੱਚ ਖਾਸ ਤੌਰ ਤੇ।
ਹਾਂ।
ਉਹ ਇਨਬਰੀਡਿੰਗ ਦੇ ਕਰਕੇ ਆਪਣੇ ਪੰਜਾਬ ਦੇ ਵਿੱਚ ਨਸਲ ਵਿਗਾੜ ਹੋ ਗਈ ਮੈਸਾਂ ਦੀ।
ਹੂੰ। ਅੱਛਾ।
ਤੇ ਉਹਦੇ 'ਚ ਕੀ ਹੈ ਜੀ, ਨਸਲ ਵਿਗਾੜ ਜਦੋਂ ਹੋਈ ਆ ਫਿਰ ਉਹਦੇ 'ਚ ਆਪਾਂ ਨੂੰ ਆਉਣ ਵਾਲੇ ਹੁਣ ਥੋੜੇ ਨਤੀਜੇ ਉਹਦੇ ਗਲਤ ਮਿਲੇ ਨੇ, ਕਿਉਂਕਿ ਜਿਹੜੀ ਇਨਬਰੀਡਿੰਗ ਵਾਲਾ ਜਾਨਵਰ ਹੈ ਉਹਨੇ ਦੁੱਧ ਨਹੀਂ ਦੇਣਾ ਜੀ। ਦੇਖ ਕਾਰਨ ਬਸ ਉਹ ਆਪਣੇ ਮੰਨ ਲਓ ਪਿਓ ਤੋਂ ਹੀ ਬੱਚੇ ਜਨਮ ਲੈ ਗਏ, ਫਿਰ ਉਹਦੇ ਅੱਗੇ ਧੀ ਪੁੱਤ ਵੀ ਉਸੇ ਤੋਂ ਹੀ ਕ੍ਰਾਸ ਹੋ ਗਏ।
ਉਹਦਾ ਕੀ ਕਾਰਨ ਹੈ? ਹਾਂ। ਹਾਂ।
ਫਿਰ ਉਹਦੇ ਵਿੱਚ ਕੀ ਹੈ ਜੀ, ਮਤਲਬ ਜਿੰਨੇ ਚਿਰ ਇਹ ਕੋਈ ਮਤਲਬ ਥਿਉਰੀ ਇਸ ਤਰ੍ਹਾਂ ਦੀ ਹੈ ਲਾ ਲਓ ਵੀ ਇਹ ਉਹ ਹਾਂ ਜੀ, ਵੀ ਉਹ ਜਾਨਵਰ ਅੱਗੇ ਉਹ ਸਕਸੈਸ ਨਹੀਂ ਹੁੰਦਾ ਫਿਰ।
ਫਿਜ਼ੀਕਲ ਸਟਰਕਚਰ ਹੀ ਇਸ ਤਰ੍ਹਾਂ ਦਾ ਪਸ਼ੂਆਂ ਦਾ। ਹਾਂ।
ਬਸ ਤੁਸੀਂ ਇਹ ਧਿਆਨ ਰੱਖਣਾ ਵੀ ਜਦੋਂ ਜਿਹੜਾ ਵੀ ਕਰ ਲਿਆ ਤਾਂ ਉਹਦੇ ਤੇ ਉਦੋਂ ਹੀ ਤੁਸੀਂ ਬਰੀਡਿੰਗ ਤੇ ਕੰਮ ਸ਼ੁਰੂ ਕਰ ਦਿਓ।
ਹੂੰ।
ਵੀ ਬਰੀਡਿੰਗ ਤੇ ਸ਼ੁਰੂ ਤੋਂ ਹੀ ਕੰਮ ਬਰੀਡਿੰਗ ਤੇ ਰੱਖਣਾ, ਤੁਸੀਂ ਚੰਗੇ ਸੀਮਨ ਲਾਓ, ਚੰਗੇ ਬੁੱਲ ਦੇ ਸੀਮਨ ਲਿਆਓ, ਉਹ ਲਾ ਕੇ ਤੁਸੀਂ ਅੱਗੇ ਜਿਹੜੇ ਬੱਚੇ ਤੁਹਾਡੇ ਕੋਲੇ ਆਉਣੇ ਆ ਉਹ ਉਹਨਾਂ ਨਾਲ ਤੁਹਾਡੀ ਸਕਸੈਸ ਰੇਟ ਉਹਦੇ ਨਾਲ ਜ਼ਿਆਦਾ ਹੈ।
ਹੂੰ। ਹੂੰ।
ਚੰਗੇ ਸੀਮਨ ਦੇ ਬੱਚੇ ਤੁਹਾਡੇ ਕੋਲ ਆ ਗਏ, ਉਹਨਾਂ ਨੂੰ ਤਿਆਰ ਕਰੋ ਛੇਤੀ। ਜਿੰਨੀ ਕੁ ਪੂੰਜੀ ਸੀ ਘਰੋਂ ਲਾ ਕੇ ਸ਼ੁਰੂ ਕਰਿਆ ਸੀ, ਪਰ ਮੇਰੇ ਕੋਲੇ ਚਾਰ ਕੁ ਜਾਨਵਰ ਸੀ ਪਹਿਲਾਂ।
ਹੂੰ।
ਅਸੀਂ ਛੋਟਾ ਅੰਦਰ ਜਿਵੇਂ ਆਪਣੇ ਆਮ ਖੁਰਲੀਆਂ ਹੁੰਦੀਆਂ ਨੇ ਜਾਂ ਸ਼ੈੱਡ ਹੁੰਦੇ ਨੇ ਛੋਟੇ, ਉੱਥੇ ਹੀ ਅਸੀਂ ਦਸ ਜਾਨਵਰਾਂ ਤੱਕ ਉੱਥੇ ਹੀ ਕਰਿਆ ਸੀ।
ਹਾਂ। ਹਾਂ।
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਸ਼ੈੱਡ ਬਣਾਇਆ ਜੀ। ਇਹ ਸ਼ੈੱਡ ਬਣਾ ਕੇ ਫਿਰ ਜਿਵੇਂ ਜ਼ਿਆਦੀਆਂ ਮੇਰੇ ਕੋਲ ਦਸ ਤੋਂ ਪੰਜ ਵੱਛੀਆਂ ਪਲੀਆਂ ਪੰਦਰਾਂ ਹੋ ਗਈਆਂ ਜੀ।
ਹੂੰ।
ਆਈ ਵਾਰੀ ਮੈਂ ਕੁਝ ਜਾਨਵਰ ਸੇਲ ਵੀ ਕਰਦਾ, ਤੇ ਉਹਦੇ ਵਿੱਚ ਕੀ ਬਸ ਫਿਰ ਹੌਲੀ ਹੌਲੀ ਵਧੀ ਗਿਆ ਜੀ।
ਹੂੰ। ਹੂੰ। ਹੂੰ।
ਪੰਜ ਚਾਰ ਜਾਨਵਰ ਆਈ ਵਾਰੀ ਵੱਧਦੇ ਨੇ ਫਾਰਮ ਦੇ ਵਿੱਚ।
ਹੂੰ।
ਤੇ ਉਸ ਤੋਂ ਬਾਅਦ ਮੈਂ ਤਾਂ ਚਾਰ ਪੰਜ ਕੁ ਜਾਨਵਰ ਮੁੱਲ ਲਏ ਸੀ ਜੀ, ਦੁਬਾਰੇ ਮੈਨੂੰ ਲੋੜ ਪਈ ਨਹੀਂ।
ਜੇ ਕਿਸੇ ਕੋਲ ਬੰਦੇ ਕੋਲ ਜ਼ਮੀਨ ਜ਼ਿਆਦਾ ਪ੍ਰਾਪਰਟੀ ਵੀ ਹੈ ਨਹੀਂ, ਪਰ ਉਹ ਗਊ ਦਾ ਫਾਰਮ ਕਰਨਾ ਚਾਹੁੰਦਾ ਹੈ, ਉਹਦੇ ਲਈ ਹੈ ਪ੍ਰਬੰਧਨ ਕੋਈ?
ਹਾਂਜੀ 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 ਬਿਲਕੁਲ ਹੈਗਾ ਜੀ। dairy ਡਿਪਾਰਟਮੈਂਟ ਆ ਜਿਹੜਾ ਆਪਣਾ dairy ਵਿਭਾਗ, ਇਹ ਟ੍ਰੇਨਿੰਗ ਦਿੰਦਾ ਜੀ।
ਹਾਂ।
ਪੰਦਰਾਂ ਕੁ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਉਹਦੇ ਵਿੱਚ। ਉਹ ਆਪਾਂ ਨੂੰ ਬੇਸਿਕ ਜਿਹੀਆਂ ਗੱਲਾਂ ਸਿਖਾ ਦਿੰਦੇ ਆ ਉਹਦੇ ਵਿੱਚ।
ਹੂੰ।
ਉਹ dairy ਟ੍ਰੇਨਿੰਗ dairy ਵਿਭਾਗ ਵਾਲੀ ਤੁਹਾਡਾ ਕੇਸ ਬਣਾ ਕੇ ਤੁਹਾਡੇ ਜਿਹੜਾ ਨੀਅਰ ਬੈਂਕ ਹੁੰਦਾ ਜੀ ਉਹਦੇ 'ਚ ਭੇਜ ਦਿੰਦੇ ਆ ਉਹ ਕੇਸ।
ਹੂੰ।
ਫਿਰ ਤੁਸੀਂ ਕਿੰਨੇ ਜਾਨਵਰ ਲੈਣੇ ਆ, ਕਿੰਨੇ ਜਾਨਵਰਾਂ ਦਾ ਕੇਸ ਲਵਾਉਣਾ ਤੇ ਉਹਦੇ ਹਿਸਾਬ ਨਾਲ ਉਹ ਵਗ ਜਾਂਦਾ ਜੀ।
ਹੂੰ।
ਉਹਦੇ ਵਿੱਚ ਕੀ ਆ, ਕੇਸ ਦੇ ਵਿੱਚ ਥੋੜੀ ਵਾਲੀ ਪ੍ਰਾਪਰਟੀ ਤੁਹਾਡੀ ਮੌਰਗੇਜ ਹੁੰਦੀ ਹੈ
ਹੂੰ।
ਵੀ ਤੁਹਾਡੇ ਕੋਲ ਕਿੱਲਾ ਕੋਈ ਅੱਧਾ ਕਿੱਲਾ, ਉਨੀ ਕੁ ਪ੍ਰਾਪਰਟੀ ਰੱਖ ਕੇ ਤੁਹਾਨੂੰ ਲੋਨ ਮਿਲ ਜਾਂਦਾ।
ਹੂੰ।
ਉਹ ਲੋਨ ਜਦੋਂ ਤੁਹਾਡਾ ਮਿਲ ਗਿਆ ਜੀ ਤੁਹਾਨੂੰ, ਤੇ ਉਹ ਲੋਨ ਮਿਲਣ ਤੋਂ ਬਾਅਦ ਫਿਰ ਇਹ ਬੈਂਕ ਸਬਸਿਡੀ ਅਪਲਾਈ ਕਰਦਾ ਜੀ।
ਹੂੰ।
ਜੇ ਮੰਨ ਲਓ ਤੁਸੀਂ ਦਸ ਜਾਨਵਰਾਂ ਦਾ ਲਿਆ, ਦਸ ਜਾਨਵਰਾਂ ਦਾ ਬੈਂਕ ਸੱਤਰ ਕੁ ਹਜ਼ਾਰ ਰੁਪਇਆ ਲੋਨ ਦਿੰਦਾ ਇੱਕ ਪਰ ਐਨੀਮਲ।
ਹੂੰ।
ਉਹ ਸੱਤਰ ਕੁ ਹਜ਼ਾਰ ਲੋਨ ਦੇ ਵਿੱਚੋਂ ਤੁਹਾਨੂੰ ਪੱਚੀ ਕੁ ਹਜ਼ਾਰ ਰੁਪਇਆ ਸਬਸਿਡੀ ਸਰਕਾਰ ਵੱਲੋਂ ਆ ਜਾਣੀ ਹੈ।
ਹੂੰ।
ਤੇ ਉਹ ਪੰਜਾਹ ਕੁ ਹਜ਼ਾਰ ਰੁਪਇਆ ਮੰਨ ਲਓ ਤੁਹਾਡਾ ਰਹਿ ਗਿਆ ਜਿਹੜਾ ਪੱਲਿਓਂ ਲੱਗਣਾ, ਪੱਚੀ ਹਜ਼ਾਰ ਰੁਪਇਆ ਸਰਕਾਰ ਨੇ ਉਹਦੇ ਵਿੱਚ। ਇਹ ਜਨਰਲ ਵਰਗ ਦੀ ਪੱਚੀ ਹੈ ਜੀ, ਤੇ ਜਿਵੇਂ ਐਸਸੀ ਉਹਨਾਂ ਨੂੰ ਐਸਸੀ ਵਰਗ ਨੂੰ ਹੈਗੀ ਆ ਆਪਣੀ ਤੇਤੀ ਪਰਸੈਂਟ ਜੀ।
ਹੂੰ।
ਇਸ ਤਰ੍ਹਾਂ ਸਿਸਟਮ ਹੈ ਜੀ। ਉਹ ਵੀ ਲੋਨ ਮਿਲ ਕੇ ਜੇ ਛੋਟੇ ਜ਼ਿਮੀਂਦਾਰ ਨੇ ਕੰਮ ਚਲਾਉਣਾ ਤੇ ਪ੍ਰਬੰਧ ਹੈਗਾ, ਮਿਲ ਜਾਂਦਾ ਹੈ ਲੋਨ।
ਹੂੰ। ਹੂੰ।
ਉਹ ਆਪਣਾ ਬਾਕੀ ਤੁਹਾਨੂੰ ਪਤਾ ਵੀ ਆਪਣੇ ਸਿਬਲ ਤੇ ਡਿਪੈਂਡ ਕਰਦਾ ਲੋਨ ਲੈਣਾ ਜੀ। ਬੈਂਕਾਂ ਨੇ ਅੱਜ ਕੱਲ੍ਹ ਸੌਖਾ ਨਹੀਂ ਹੈਗਾ ਲੋਨ ਲੈਣਾ ਵੀ ਕਿਹੜਾ।
ਹੂੰ। ਸੌਖਾ। ਹੂੰ। ਹੂੰ। ਹਾਂ।
ਅਸੀਂ ਚਾਲੀ ਚਾਲੀ ਹਜ਼ਾਰ ਰੁਪਇਆ ਐਵਰੇਜ ਸਾਡੀ ਤਨਖਾਹ ਬਣ ਜਾਂਦੀ ਹੈ ਮਹੀਨੇ ਦੀ।
ਹੂੰ।
ਸਾਰੇ ਦੋਨੇ ਭਾਈ ਦੋਨੇ ਭਾਈਆਂ ਦੀ ਘਰੇ ਰਹਿ ਕੇ ਸਾਰੇ ਅਸੀਂ ਖਰਚੇ ਕੱਢ ਕੇ ਲੇਬਰ ਨੂੰ ਵੀ ਦਿੰਨੇ ਆ ਜੀ, ਫੀਡ ਦੇ ਖਰਚੇ, ਚਾਰ ਦੇ ਖਰਚੇ।
ਆਪਦੇ ਘਰੇ ਰਹਿ ਕੇ।
ਉਹ ਅਸੀਂ ਸਾਲ ਭਰ ਦੀ ਅਸੀਂ ਐਵਰੇਜ ਕੱਢੀਏ ਤਾਂ ਸਾਡੇ ਦੋਨੇ ਭਾਈਆਂ ਦੀ ਚਾਲੀ ਹਜ਼ਾਰ ਰੁਪਇਆ ਤਨਖਾਹ ਮਹੀਨੇ ਦੀ ਬਣਦੀ ਹੈ ਫਾਰਮ ਦੇ ਵਿੱਚ।
ਬਹੁਤੇ ਲੋਕ ਤਾਂ ਮੰਨਦੇ ਨਹੀਂ ਹੁੰਦੇ ਵੀ ਆਹ ਗਾਵਾਂ ਦੇ ਫਾਰਮ ਦੇ ਵਿੱਚ ਫਾਇਦਾ ਹੈ, ਕਿਉਂਕਿ ਇਹਨਾਂ ਨੂੰ ਐ ਹੁੰਦਾ ਵੀ ਹੋਰ ਨਾ ਕਰ ਲੈ।
ਨਹੀਂ ਜੀ ਆਪਾਂ
ਮੈਨੂੰ ਲੱਗਦਾ ਵੀ ਜੇ ਵੱਧ ਕਰਨਗੇ ਲੋਕ ਤਾਂ ਨਸਲ।
ਹਾਂਜੀ ਨਸਲ ਵੀ ਲਾ ਲਓ ਜੀ, ਤੇ ਆਪਣੇ ਬੱਚਿਆਂ ਦਾ ਵੀ ਤੁਸੀਂ ਹੁਣ ਅਸੀਂ ਦੇਖੋ ਦੋ ਬੇਟੇ ਨੇ ਮੇਰੇ, ਜੇ ਅਸੀਂ ਮੰਨ ਲਓ ਇਹਨਾਂ ਨੇ ਕੰਮ ਕਰਨਾ ਹੋਵੇ ਤਾਂ ਇਹਨਾਂ ਜੋਗਰਾ ਅਸੀਂ ਸਿਸਟਮ ਬਣਾ ਰੱਖਿਆ ਵੀ ਇਹ ਉਰੇ ਰਹਿ ਕੇ ਵੀ ਆਪਦਾ ਇਹ ਜਿੰਨਾ ਕੁ ਇਹਨਾਂ ਨੇ ਬਾਹਰ ਜਾ ਕੇ ਕਮਾਉਣਾ ਉਹਨਾਂ ਕੁ ਉਰੇ ਕਮਾ ਸਕਦੇ।
ਹੂੰ।
ਪਰ ਹੁਣ ਆਪਣੇ ਟ੍ਰੈਂਡ ਮਾਹੌਲ ਇਹੋ ਜਿਹਾ ਪੰਜਾਬ ਦਾ ਵੀ ਜਵਾਕਾਂ ਨੂੰ ਪਤਾ ਨਹੀਂ ਕੀ ਭੂਤ ਸਵਾਰ ਹੋ ਰਿਹਾ ਵੀ ਕੈਨੇਡਾ ਅਮਰੀਕਾ ਬਸ।
ਇਹਦਾ ਮਤਲਬ ਜਿਹੜੇ ਲੋਕ ਮਿਹਨਤ ਕਰਦੇ ਨੇ ਉਹ ਮੁਨਾਫਾ ਕਮਾ ਸਕਦੇ ਨੇ ਇਹਦੇ ਵਿੱਚ।
ਨਹੀਂ ਕੋਈ ਸ਼ੱਕ ਨਹੀਂ ਜੀ, ਉਰੇ ਕੰਮ ਬਹੁਤ ਨੇ ਕਰਨ ਵਾਲੇ, ਜੇ ਬੰਦੇ ਨੇ ਕਰਨਾ ਹੋਵੇ ਤਾਂ ਕਰਨ ਵਾਲੇ ਤਾਂ ਖੇਤੀ ਦੇ ਵਿੱਚੋਂ ਵੀ ਬਚਾ ਬਚਾਈ ਜਾਂਦੇ ਨੇ ਜੀ।
ਹੂੰ। ਹੂੰ।
ਵੀ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਆ ਤਾਂ ਉਹਨੂੰ ਬੋਝ ਬਣ ਕੇ ਨਹੀਂ ਕਰਦੇ, ਖੁਸ਼ੀ ਰਹਿ ਕੇ, ਖੁਸ਼-ਖੁਸ਼ ਹਰ ਟਾਈਮ ਖੁਸ਼ੀ ਰਹਿ ਕੇ ਕੰਮ ਕਰਦੇ ਆ। ਜੇ ਗੋਹਾ ਚੱਕਦੇ ਆ ਤਾਂ ਕਿਸੇ ਦਾ ਨਹੀਂ ਚੱਕਦੇ, ਆਪਦੀ ਚੱਕਦੇ ਆ। ਐ ਨਹੀਂ ਵੀ ਆਪਾਂ ਕਿਸੇ ਦਾ ਚੱਕ ਰਹੇ ਆ, ਆਪਦਾ ਕੰਮ ਹੈ, ਕੋਈ ਛੋਟਾ ਵੱਡਾ ਨਹੀਂ, ਜਿਵੇਂ ਚੱਕਣਾ ਖੁਸ਼ ਰਹਿ ਕੇ ਹੀ ਕਰਨਾ ਜੋ ਵੀ ਕਰਨਾ। ਕਈ ਵੀਰ ਕਹਿ ਵੀ ਦਿੰਦੇ ਨੇ ਵੀ ਚੱਕਣਾ ਗੋਹਾ ਬਣਿਆ ਫਿਰਦਾ ਮਾਸਟਰ, ਵੀ ਆਪਣਾ ਆਪਦਾ ਕੰਮ ਹੈ, ਕਿਹੜਾ ਕਿਸੇ ਦਾ।
ਹੂੰ। ਹੂੰ।
ਹੁਣ ਮੈਂ ਕੱਲਾ ਘਰ ਚਾਲੀ ਘਰਾਂ ਦੇ ਦੁੱਧ ਪਾਉਣਾ, ਕਿੰਨੇ ਘਰ ਮੇਰੇ ਤੋਂ ਦੁੱਧ ਲੈ ਰਹੇ ਨੇ।
ਜੀ।
ਹਰ ਇੱਕ ਬੰਦਾ ਇਹਨੂੰ ਮਹਿੰਗਾ ਸਮਝਦਾ ਹੈ। ਡੰਗਰ ਕੋਈ ਵੀ ਇੱਕ ਡੰਗਰ ਰੱਖੂਗਾ ਕਹੂਗਾ ਇਹ ਮਹਿੰਗਾ, ਇੱਕ ਨੂੰ ਇਹ ਮਹਿੰਗਾ ਗਿਣੀ ਜਾਂਦਾ। ਇੱਕ ਦੀ ਉਹ ਘਰੇ ਪੀਣ ਵਾਲਾ ਤਾਂ ਜੋੜਦੀ ਨਹੀਂ ਵੀ ਮੇਰਾ ਘਰੇ ਵੀ ਲੱਗ ਰਿਹਾ ਜਿਹੜਾ, ਉਹ ਖਲ ਖਲ ਜੋੜੀ ਜਾਂਦਾ ਕਾਪੀ ਤੇ ਵੀ ਖਲ ਮਹਿੰਗੀ ਹੈ, ਖਲ ਮਹਿੰਗੀ ਹੈ।
ਹੂੰ। <laughs> ਹਾਂ। ਹਾਂ।
ਘਰੇ ਪੀਣ ਵਾਲਾ ਦੁੱਧ ਹੀ ਨਹੀਂ ਜੋੜਦਾ ਵੀ ਮੈਂ ਘਰੇ ਪੀਣਾ, ਉਹ ਵੀ ਕਿਸੇ ਦਾ ਆਉਂਦਾ ਹੋਣਾ, ਉਹਨਾਂ ਨੂੰ ਪੈਸਿਆਂ 'ਚ ਨਹੀਂ ਲਾਉਂਦੇ।
ਹਾਂ।
ਪਿੱਛੇ ਜੇ ਇੱਕ ਨੇ ਕਾਪੀ ਤੇ ਪਾ ਰੱਖਿਆ ਸੀ ਮੈਸੇਜ ਵੀ ਮੈਨੂੰ ਛੇ ਰੁਪਏ dairy 'ਚੋਂ ਬਚੇ। ਉਹ ਮੂਰਖਾ ਮਹਾ ਜਿਹੜਾ ਸੱਤ ਲੀਟਰ ਘਰੇ ਪੀ ਗਿਆ ਉਹਦਾ ਹਿਸਾਬ ਤਾਂ ਦੇ ਕਿੱਥੇ ਹੈ।
ਹਾਂ।
ਮੈਂ ਸੋਚਿਆ ਵੀ ਯਾਰ ਕੀ ਕੰਮ ਕਰਿਆ ਜਾਵੇ ਜਿਹੜਾ ਰੋਜ਼ ਪੈਸਾ ਆਵੇ, ਸਵੇਰੇ ਆਵੇ ਸ਼ਾਮ ਨੂੰ ਆਵੇ, ਵੀ ਆਪਣਾ ਘਰ ਚੱਲੇ। ਮੈਂ ਬਾਈ ਜੀ ਸ਼ੁਰੂ ਤੋਂ ਇੱਕ ਮੈਂਸ ਲੈ ਲਈ, ਇੱਕ ਮੈਂਸ ਲੈ ਲਈ, ਇੱਕ ਮੈਂ ਉਹਦਾ ਦੁੱਧ ਪਾਣਾ ਸ਼ੁਰੂ ਕਰਤਾ ਇੱਥੇ ਬਾਨ ਵਾਲੇ।
ਹੂੰ।
ਬਾਨ ਵਾਲੇ ਤੋਂ ਬਾਅਦ ਇੱਕ ਮੈਂਸ ਮੇਰੇ ਘਰ ਦੀ, ਮੇਰਾ ਮੈਂ ਵਿਆਹਿਆ ਹੋਇਆ ਬੰਮਣੇ, ਉਹਨਾਂ ਨੇ ਰੱਖੀ ਹੋਈ ਸੀ ਮੇਰੇ ਘਰ ਦੀ ਦੀ ਕੱਟੀ ਇੱਕ, ਜਿਵੇਂ ਆਮ ਆਪਣੇ ਪਿੰਡਾਂ 'ਚ ਪਾਲ ਲੈਂਦੇ ਪਹਿਲਾਂ ਕੁੜੀਆਂ ਦੀਆਂ, ਉਹਨਾਂ ਨੇ ਦੇਤੀ ਮੈਨੂੰ ਉਹ ਮੈਂਸ, ਕੁਦਰਤੀ ਉਹ ਸੂਪੀ। ਦੋ ਮੈਂਸਾਂ ਦੇ ਦੁੱਧ ਨਾਲ ਮੈਂ ਤੀਜੀ ਮੈਂਸ ਲੈ ਲਈ, ਇੱਕ ਮੈਨੂੰ ਚੌਥੀ ਤੁਹਾਡੇ ਪਿੰਡੋਂ ਕੂਲਰੀਆਂ ਤੋਂ ਵੀ ਮਿਲ ਗਈ ਸੀ ਛੋਟੀ ਜੀ ਮੈਂਸ।
ਹੂੰ।
ਉਹ ਚਾਰ ਮੈਂਸਾਂ ਦਾ ਬਾਈ ਜੀ ਮੈਂ ਦੁੱਧ ਪਾਣ ਲੱਗਿਆ ਜਦੋਂ, ਤਾਂ ਮੈਨੂੰ ਹਫ਼ਤੇ ਚ ਪਤਾ ਲੱਗਿਆ, ਦਸ ਦਸ ਮਿੰਟਾਂ 'ਚ ਆ ਜਾਂਦੀ ਹੈ, ਦਸ ਦਿਨਾਂ 'ਚ। ਦਸ ਦਿਨਾਂ 'ਚ ਮੇਰੇ ਕੋਲੇ ਪੈਸੇ ਆਏ। ਮੈਂ ਇਹ ਤਾਂ ਮੈਂ ਕੰਮੇ ਬਹੁਤ ਸੌਖਾ ਹੈ। ਦਸ ਦਿਨਾਂ ਬਾਅਦ ਪੈਸੇ ਆਏ, ਆਪਣਾ ਘਰ ਚੱਲਣ ਲੱਗ ਗਿਆ, ਆੜਤੀਏ ਦੇ ਜਾਣਾ ਬੰਦ ਹੋ ਗਿਆ।
ਤਾਂ ਉਹ ਦਸ ਦਿਨਾਂ ਨੇ ਬਾਈ ਜੀ ਅੱਜ ਮੈਨੂੰ ਮੰਨ ਲਓ ਵੀ ਪੰਜਾਹ ਪਚਵੰਜਾ ਪਸ਼ੂ ਮੈਂ ਕਰ ਚੁੱਕਿਆ, ਮੈਂ ਸੌ ਪਸ਼ੂ ਵੇਚ ਵੀ ਚੁੱਕਿਆ।
ਕੀ ਬਾਤ ਹੈ।
ਹਾਂ, ਮੈਂ ਵਿੱਚੋਂ ਵੇਚ ਵੀ ਦਿੰਦਾ, ਕਿਉਂ ਤੁਹਾਨੂੰ ਪਤਾ ਲੇਬਰਾਂ ਦੀ ਜ਼ਿਆਦਾ ਵੱਡੀ ਦਿੱਕਤ ਆ, ਅਸੀਂ ਕਰਦੇ ਆਪ ਆ ਕੰਮ।
ਹੁਣ ਇਹ ਚੀਜ਼ ਦੀ ਹੁਣ ਅਸੀਂ ਨੇ ਸੋਚ ਬਣਾ ਰੱਖੀ ਹੈ, ਮੰਨ ਕੇ ਚਲੋ ਵੀ ਆਪਣਾ ਫਾਰਮ ਹੈ, ਵੀ ਇਹਨੂੰ ਦੋ ਤਿੰਨ ਸੌ ਮੱਝ ਤੇ ਲੈ ਕੇ ਜਾਣਾ ਵੀ ਠੀਕ ਹੈ, ਆਪਣੇ ਸ਼ਹਿਰ 'ਚ ਆਪਣਾ ਹੀ ਦੁੱਧ ਤਿਆਰ ਕਰਕੇ ਉਹਨੂੰ ਹੋਟਲ ਦੇ ਸੋਚਿਆ ਹੋਇਆ ਹੁਣ ਜਿਹੜਾ ਆਉਣ ਵਾਲਾ ਸਾਡਾ ਪਲਾਨ ਹੈ ਵੀ ਆਪਦੀ ਘਰ ਦੀ ਮਠਿਆਈ ਸਭ ਕੁਝ ਲੋਕ ਵੀ ਇੱਥੇ ਹੀ ਚੱਲ ਕੇ ਆਉਣ, ਵੀ ਆਪਣਾ ਨਾਮ ਹੋਵੇ ਵੈਸੇ ਜਿਹੜਾ ਰੇਡੂ ਆ ਸਾਡਾ,
ਬ੍ਰਾਂਡ ਵਧੀਆ ਪਿਓਰ ਚੀਜ਼ ਲੋਕਾਂ ਨੂੰ ਖਵਾਈਏ।
ਕੁਆਲਿਟੀ ਦਈਏ।
ਉਰੇ ਆਪਾਂ ਨੂੰ ਕੋਈ ਚਿੰਤਾ ਦਾ ਨਹੀਂ, ਘੰਟਾ ਅੱਧਾ ਘੰਟਾ ਲੇਟ ਧਾਰਾਂ ਕੱਢ ਲਾਂਗੇ, ਕੰਮ ਕਰਨਾ ਹੀ ਹੈ। ਸਵੇਰੇ ਦਸ ਵਜੇ ਨੂੰ ਨਿਬੇੜ ਕੇ ਸਾਰਾ ਦਿਨ ਵਿਹਲੇ, ਸ਼ਾਮ ਨੂੰ ਚਾਰ ਵਜੇ ਫੇਰ ਆ ਜਾ, ਫੇਰ ਵਿਹਲੇ। ਕੋਈ ਬੋਝ ਨਹੀਂ, ਕੋਈ ਡਿਪਰੈਸ਼ਨ ਨਹੀਂ, ਆਪਦਾ ਕੰਮ ਹੈ, ਥੋੜਾ ਕਰ ਲਾ ਬਹੁਤਾ ਕਰ ਲਾ, ਉਹ ਤੇਰੇ ਤੇ ਡਿਪੈਂਡ ਹੈ ਜਿੰਨਾ ਕੁ ਤੁਸੀਂ ਕਰਨਾ। ਤਾਂ ਇਹ ਉਰੇ ਕੰਮ ਦੀ ਕੋਈ ਕਮੀ ਨਹੀਂ ਹੈ। ਜਿਨ੍ਹਾਂ ਨੇ ਬਾਈ ਜੀ ਕੰਮ ਕਰਨਾ ਹੀ ਨਹੀਂ, ਉਹ ਤਾਂ ਇਹ ਕਹਿਣਗੇ ਵੀ ਆਪਾਂ ਨੂੰ ਕੁਝ ਨਹੀਂ ਬਚਦਾ, ਪਰ ਮੱਝਾਂ ਚੋਂ ਬਾਈ ਜੀ ਅੱਧ ਆਰਾਮ ਨਾਲ ਬਚਦਾ ਹੈ, ਅੱਧ ਬਚਦਾ ਮੱਝਾਂ ਚੋਂ।
ਕੀ ਬਾਤ ਹੈ।
ਜਿੱਥੇ ਤੱਕ ਅਸੀਂ ਤੁਹਾਨੂੰ ਤੁਹਾਨੂੰ ਦੱਸਿਆ ਵੀ ਅਸੀਂ ਕੀ ਕੁਝ ਬਣਾਇਆ। ਛੇ ਕਿੱਲਿਆਂ ਦੇ ਬਾਈ ਜੀ ਕੋਈ ਕਬੀਲਦਾਰੀ ਨਹੀਂ ਚਲਾ ਸਕਦਾ ਵਧੀਆ ਅੱਜ ਦੇ ਟਾਈਮ 'ਚ, ਵਿਆਜ ਤੱਕ ਨਹੀਂ ਮੁੜਦਾ ਸ਼ਹਿਰਾਂ 'ਚ।
ਹੂੰ
ਮੰਨ ਲਓ ਅੱਜ ਆਪਣੇ ਪੂਰੇ ਏਰੀਏ 'ਚ ਜਿੰਨੇ ਵੀ ਆਪਾਂ ਨੇ ਬਣਾਈ ਹੋਈ ਹੈ, ਇਹਨਾਂ ਸਿਰ ਤੇ ਹੀ ਬਣਿਆ, ਇਹਨਾਂ ਨਹੀਂ ਕਰਮ ਵਾਲੀਆਂ ਨੇ ਬਹੁਤ ਕੁਝ ਦਿੱਤਾ ਆਪਾਂ ਨੂੰ। ਗੱਲ ਹੈ ਨਾ ਵੀ ਬਚਦਾ ਤਾਂ ਬਾਈ ਇਹ 'ਚ ਬਹੁਤ ਕੁਝ ਹੈ, ਇਹ ਜਿੰਨਾਂ ਨੇ ਕਰਨਾ ਹੀ ਨਹੀਂ ਉਹ ਉਹ ਕਹਿੰਦੇ ਨੇ ਵੀ ਬਾਈ ਮੱਝਾਂ 'ਚ ਕੁਝ ਨਹੀਂ, ਕੁਝ ਨਹੀਂ, ਬਹੁਤ ਕੁਝ ਬਚਦਾ।
ਹੂੰ
ਇਹ ਜਿੰਨੇ ਦੀ ਤੁਸੀਂ ਲਿਆਏ ਉਨੇ ਦੀ ਤੁਹਾਡੀ ਹੈਗੀ। ਇੱਕ ਸਾਲ 'ਚ ਇਹਨੇ ਆਪਦਾ ਪੈਸਾ ਤਾਰ ਦੇਣਾ, ਚਾਹੇ ਲੱਖ ਦੀ ਲਿਆਓ ਚਾਹੇ ਦੋ ਦੀ ਲਿਆਓ, ਆਪਦਾ ਪੈਸਾ ਇਹਨਾਂ ਨੇ ਆਪੇ ਤਾਰਨਾ, ਆਪਾਂ ਘਰੋਂ ਨਹੀਂ ਤਾਰਨਾ, ਆਪਾਂ ਤਾਂ ਇੱਕ ਵਾਰੀ ਲਾਉਣਾ।
ਹੂੰ
ਉੱਠਣ ਸਾਰ ਕਿਹੜੀ ਚੀਜ਼ ਪੈਸੇ ਦਿੰਦੀ ਹੈ ਬਾਈ? ਉਧਰੋਂ ਸੌਣ ਵੇਲੇ ਪੈਸਾ, ਉਧਰੋਂ ਉੱਠਣ ਵੇਲੇ ਪੈਸਾ, ਕੋਈ ਚੀਜ਼ ਹੈ ਜਿਹੜੀ ਦਿੰਦੀ ਆਪਾਂ ਨੂੰ? ਕੋਈ ਵੀ ਚੀਜ਼ ਆਪਣੇ।
ਹੂੰ
ਇੱਕ ਦੁੱਧ ਹੈ ਜਿਹੜਾ ਉੱਠਣ ਸਾਰ ਜਦੋਂ ਅੱਖ ਖੁੱਲੂਗੀ ਉਹਦੀ ਚੋ ਉਹਦੀ ਪੈਸੇ, ਉਧਰੋਂ ਜਦੋਂ ਸੋਏਗਾ ਉਦੋਂ ਪੈਸੇ। ਹੁਣ ਤੁਸੀਂ ਐ ਲਾ ਲਓ ਜੀ, ਸਾਨੂੰ ਆਹ ਜਿੰਨੇ ਵੀ ਅਸੀਂ ਪਸ਼ੂ ਰੱਖੇ ਨੇ, ਅਸੀਂ ਸਾਰੀ ਖੇਤੀ ਇਹਨਾਂ ਦੇ ਦੁੱਧ ਦੇ ਪੈਸੇ ਨਾਲ ਕਰਦੇ ਹਾਂ, ਨਗਦ ਕਰਦੇ ਹਾਂ ਅਸੀਂ।
ਜੀ।
ਹੁਣ ਅਸੀਂ ਸੱਤਰ ਕਿੱਲਿਆਂ ਦੀ ਖੇਤੀ, ਇਸ ਦੁੱਧ ਵਾਲਾ ਪੈਸਾ ਸਾਡਾ ਨਗਦ, ਰੇਹ ਸਪਰੇਅ ਤੇਲ ਡੀਜ਼ਲ ਵਾਢੀ ਤੂੜੀ ਕਰ ਸਭ ਇਹ ਚੋਂ ਜਾਂਦੀ ਹੈ ਜੀ।
ਘਰ ਦੀ ਕਬੀਲਦਾਰੀ
ਆੜਤੀਏ ਦੇ ਜਦੋਂ ਹੁਣ ਆਪਣੀ ਸੱਤਰ ਕਿੱਲਿਆਂ ਦੀ ਫਸਲ ਡਿੱਗੂਗੀ ਜੀ, ਸੱਤਰ ਕਿੱਲਿਆਂ ਦੀ ਜੀਰੀ ਦੇ ਪੈਸੇ ਲਾ ਲਓ ਤੁਸੀਂ, ਸੱਤਰ ਕਿੱਲੇ ਕਣਕ ਦੇ ਪੈਸੇ ਲਾ ਲਓ, ਸਾਰੀ ਆਪਣੇ ਨੇ ਜੀ।
ਹੂੰ
ਦੁੱਧ ਨਾਲ ਆਪਣਾ ਘਰ ਚੱਲਦਾ, ਸਾਰੀ ਖੇਤੀਬਾੜੀ ਚੱਲਦੀ ਹੈ, ਦਿਹਾੜੀ ਤੱਪਾ ਸਭ ਇਹ ਚੋਂ ਚੱਲਦਾ ਜੀ।
ਜੀ।
ਖੇਤੀ ਆਪਾਂ ਨੂੰ ਸਾਰੀ ਬਚੀ ਜਾਂਦੀ ਹੈ ਜੀ।
ਮੈਂ ਪਹਿਲਾਂ ਮੈਂ ਵਕੀਲ ਦੀ ਗੱਡੀ ਚਲਾਉਂਦਾ ਸੀਗਾ, ਦੋ ਸਾਲ ਨੂੰ ਗੱਡੀ ਚਲਾਈ ਆ ਆਹ ਫਾਰਮ ਤੋਂ ਪਹਿਲਾਂ।
ਓਕੇ।
ਤੇ ਉਹ ਮੈਂ ਗੱਡੀ ਮਤਲਬ ਮੈਨੂੰ ਨੌ ਕੁ ਹਜ਼ਾਰ ਰੁਪਏ ਤਨਖਾਹ ਮਿਲਦੀ ਹੁੰਦੀ ਸੀ ਮਹੀਨੇ ਦੀ।
ਜੀ।
ਚਾਹੇ ਮੈਂ ਘੱਟੋ ਘੱਟ ਅੱਠ ਵਜੇ ਜਾਂਦਾ ਸੀਗਾ, ਕਈ ਰਾਤ ਨੂੰ ਦੋ ਤਿੰਨ ਵੱਜ ਜਾਂਦੇ, ਕਿਉਂਕਿ ਬਾਬੂ ਪਰਾਂ ਦੂਰ ਵਗ ਜਾਂਦੇ ਸੀਗੇ। ਕਈ ਵਾਰ ਰਾਤ ਨੂੰ ਮੁੜਦੇ ਵੀ ਨਹੀਂ, ਦੂਸਰੇ ਦਿਨ ਮੁੜਦੇ।
ਜੀ ਜੀ।
ਤਨਖਾਹ ਤਾਂ ਨੌ ਹਜ਼ਾਰ ਹੀ ਮਿਲਣੀ ਸੀ।
ਜੀ।
ਠੀਕ ਆ, ਹੁਣ ਮੈਂ ਮਹੀਨੇ ਦਾ ਵੀਰੇ ਕਮਾ ਰਿਹਾ ਹੈਗਾ ਪੌਣੇ ਦੋ ਲੱਖ ਰੁਪਏ ਮਹੀਨਾ ਕਮਾ ਰਿਹਾ।
ਕਿਆ ਬਾਤ ਹੈ।
ਕਿੱਥੇ ਨੌ ਹਜ਼ਾਰ ਰੁਪਈਆ, ਕਿੱਥੇ ਪੌਣੇ ਦੋ ਲੱਖ। ਅਗਲੇ ਕਿਸੇ ਦੀ ਗੱਡੀ ਤੇ ਕੱਪੜਾ ਮਾਰਨ ਨਾਲੋਂ, ਗੱਡੀ ਧੋਣ ਨਾਲੋਂ ਆਪਦੀ ਮੈਸਾਂ ਤੇ ਕੱਪੜਾ ਮਾਰ ਲਓ, ਉਹਨੂੰ ਧੋ ਲਓ, ਉਹਨੂੰ ਨਮਾ ਲਓ, ਉਹ ਕਿਤੇ ਬਿਹਤਰ ਹੈਗਾ। ਉਹਨੂੰ ਲੋਕ ਕਹਿੰਦੇ ਹੁੰਦੇ ਤੇ ਯਾਰ ਵੀ ਹਾਂ ਪੱਗ ਬੰਨ੍ਹ ਕੇ ਬੰਦਾ ਸਰਦਾਰੀ ਕਰਦਾ।
ਜੀ।
ਇਹਨੂੰ ਕਹਿੰਦੇ ਤੂੰ ਯਾਰ ਘਰੇ ਕੀ ਕੰਮ ਕਰ ਰਿਹਾ।
ਹਲੇ ਜਿਹੜਾ ਮੇਰਾ ਗਿੱਲੇ ਮੈਲੇ ਕੱਪੜਿਆਂ ਨੂੰ ਹਨਾ ਲੋਕ ਮਤਲਬ ਛੋਟਾ ਸਮਝਦੇ ਨੇ, ਪੱਗ ਬੰਨ੍ਹ ਕੇ ਕਿਸੇ ਦੀ ਗੱਡੀ ਤੇ ਕੱਪੜਾ ਮਾਰ ਰਿਹਾ ਉਹਨੂੰ ਸਰਦਾਰ ਕਹਿਣਗੇ ਲੋਕ।
<laughs>
ਆਪਣੇ ਅੰਦਰ ਕਮੀਆਂ ਨੇ ਵੀਰੇ, ਕਿਸੇ ਅੰਦਰ ਨਹੀਂ ਗੀਆਂ।
ਹਾਂ।
ਇੱਕ ਗੱਲ ਹੋਰ ਆ, ਲੋਕ ਤੀਹ ਤੀਹ ਲੱਖ ਰੁਪਏ, ਚਾਲੀ ਚਾਲੀ ਲੱਖ ਰੁਪਏ ਲੱਖ ਕੰਮ ਬਾਹਰ ਜਾ ਰਹੇ ਨੇ।
ਜੀ।
ਚਾਲੀ ਲੱਖ ਲੱਖ ਤਾਂ ਉੱਥੇ ਕੈਨੇਡਾ 'ਚ ਪੈਰ ਧਰਨ ਦਾ,
ਹਾਂ।
ਪੈਰ ਦਾ ਚਾਲੀ ਲੱਖ ਨਾ, ਤੀਹ ਲੱਖ ਰੁਪਏ ਮੰਨ ਲਾ ਚੱਲ, ਤੇ ਉਦੋਂ ਬਾਅਦ ਗਾਹਾਂ ਜ਼ਿੰਦਗੀ ਸ਼ੁਰੂ ਹੁੰਦੀ ਆ।
<laughs> ਹਾਂ।
ਮੇਰਾ ਪੰਦਰਾਂ ਲੱਖ ਰੁਪਏ ਮੇਰਾ ਲੱਗਿਆ ਨਹੀਂ ਹੋਇਆ ਸੀ ਜਦੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਛੇ ਸੱਤ ਲੱਖ ਰੁਪਏ ਲੱਗਿਆ ਹੋਇਆ ਸੀਗਾ।
ਹਾਂ। ਜੀ।
ਠੀਕ ਹੈ, ਛੇ ਸੱਤ ਲੱਖ ਰੁਪਏ ਤੋਂ ਨਾਲੇ ਮੇਰੀ ਉਹ ਆਮਦਨ ਤਾਂ ਉੱਥੇ ਹੀ ਖੜੀ ਆ। ਛੇ ਲੱਖ ਤੋਂ ਛੇ ਲੱਖ ਤੋਂ ਮੇਰਾ ਵੀਹ ਲੱਖ ਰੁਪਏ ਬਣ ਗਿਆ।
ਜੀ।
ਜਿਹੜੀ ਮੇਰੀ ਇਨਕਮ ਉਦੋਂ ਹੀ ਚੱਲ ਰਹੀ ਹੈ ਉਹ ਵੱਖ ਆ ਗਈ ਮੇਰੀ। ਸੰਗਰੂਰ ਨੇੜੇ ਪੈਂਦਾ ਸ਼ਹਿਰ ਆਪਣੇ, ਤੇ ਨੌ ਕਿਲੋਮੀਟਰ ਪੈਂਦਾ ਗਾ, ਤੇ ਉਹ ਸ਼ਾਮ ਸਵੇਰੇ ਉੱਥੇ ਪਾ ਕੇ ਆਉਣਾ ਜੀ।
ਜੀ। ਜੀ। ਕੀ ਰੇਟ ਹੈ?
ਪਝੱਤਰ ਰੁਪਏ ਇੱਕੋ ਰੇਟ ਆ, ਇੱਕੋ ਰੇਟ ਆ, ਕੋਈ ਦੋ ਰੇਟ ਨਹੀਂ ਹੈਗਾ ਵੀ ਮਿਕਸ ਕਰਕੇ ਵੇਚਾਂਗੇ ਵੀ ਸੱਠ ਰੁਪਏ ਦਾ ਨਾ, ਇੱਕੋ ਰੇਟ ਆ।
ਕਿਆ ਬਾਤ ਹੈ।
ਪਰ ਮੈਂ ਕਹਿਣਾ ਚਾਹੁੰਦਾ ਵੀਰੇ, ਜੇ ਯਾਰ ਚੀਜ਼ ਪਿਓਰ ਖਾਣੀ ਆ ਫਿਰ ਤਾਂ ਖੁਦ ਵੀ ਕੰਮ ਕਰਨਾ ਪਊ।
ਸਹੀ ਗੱਲ ਹੈ।
ਲੋਕਾਂ ਸਿਰ ਤੇ ਜੇ ਲੋਕਾਂ ਤੇ ਆਸ ਰੱਖ ਕੇ ਤੈਨੂੰ ਪਿਓਰ ਚੀਜ਼ ਨਹੀਂ ਮਿਲ ਸਕਦੀ। ਫਿਰ ਕਹੇਗਾ ਜ਼ਹਿਰ ਮਿਲਦੀ ਆ, ਉਹ ਤਾਂ ਤੈਨੂੰ ਖਾਣੀ ਪਊ ਤੇ ਉਹ ਤਾਂ ਕੰਮ ਤਾਂ ਕਰਨਾ ਨਹੀਂ ਗਾ।
ਜੀ ਜੀ ਜੀ।
ਜੇ ਜ਼ਹਿਰ ਤੋਂ ਛੁਟਕਾਰਾ ਪਾਉਣਾ ਫਿਰ ਪਤੰਦਰਾ ਆਪ ਕੰਮ ਕਰ ਲਓ, ਬਾਹਰ ਦਾ ਖਹਿੜਾ ਛੱਡ ਦੋ।
ਜੀ ਜੀ ਜੀ।
ਬਾਹਰ ਜਿੰਨਾ ਯਾਰ ਆਪਣੇ ਪੰਜਾਬ ਦੇ ਵਿੱਚ ਕੰਮ ਆ, ਕਿਸੇ ਵੀ ਦੇਸ਼ 'ਚ ਕੰਮ ਨਹੀਂ ਹੈਗਾ। ਬੇਰੁਜ਼ਗਾਰੀ ਹੈ ਹੀ ਨਹੀਂ।
ਹੋਰ ਕੀ ਹੈ?
ਕਾਹਨ ਬੇਰੁਜ਼ਗਾਰੀ ਹੈ ਹੀ ਨਹੀਂ ਵੀਰੇ। ਬੇਰੁਜ਼ਗਾਰ ਮੈਂ ਉਦੋਂ ਸੀਗਾ ਜਦੋਂ ਮੈਂ ਗੱਡੀ ਤੇ ਲੱਗਿਆ ਹੋਇਆ ਸੀਗਾ, ਮੇਰੇ ਘਰੇ ਕੰਮ ਸੀ ਉਦੋਂ।
ਹਾਂ। ਹਾਂ।
ਹੁਣ ਅਸੀਂ ਚਾਰ ਪੰਜ ਜਾਣੇ ਆ, ਸਾਰੇ ਪਰਿਵਾਰ ਕੰਮ ਲੱਗਿਆ, ਫਿਰ ਬੇਰੁਜ਼ਗਾਰੀ ਕਿੱਥੇ ਆ?
ਹੂੰ।
ਹੁਣ ਬੇਰੁਜ਼ਗਾਰੀ ਤਾਂ ਉਹ ਆ ਜਿਹੜਾ ਇੱਥੋਂ ਕੰਮ ਛੱਡ ਕੇ ਘਰੋਂ ਨਿਕਲ ਕੇ ਗਿਆ, ਬੇਰੁਜ਼ਗਾਰ ਤਾਂ ਉਹ ਹੈਗਾ।
ਹੂੰ।
ਸਾਰਿਆਂ ਦੇ ਘਰੇ ਕੰਮ ਨੇ, ਜਿੰਦੇ ਲੱਗੇ ਦਿਖਾਉਣਾ ਮੈਂ ਪਿੰਡ 'ਚ ਪੰਜਾਹ ਪੰਜਾਹ ਵਿੱਘਿਆਂ ਵਾਲੇ ਘਰੋਂ ਮੈਸਾਂ ਵੇਚ ਕੇ, ਟਰੈਡ ਵੇਚ ਕੇ, ਸਾਰੇ ਬਾਗੇ ਕੋਠੀਆਂ ਜਿੰਦੇ ਲੱਗੇ ਹੋਏ ਨੇ। ਇੱਥੇ ਦੀ ਕੰਮ ਨਹੀਂ ਹੈਗਾ।
ਹਾਂ।
ਸਟਾਰਟਿੰਗ ਤੋਂ ਮਨ ਇੱਧਰ ਸੀ, ਕਦੋਂ ਦਾ ਸੁਰਤ ਸੰਭਲੀ ਆਪਾਂ ਉਦੋਂ ਦੀ ਪਸ਼ੂਆਂ 'ਚ ਆਏ ਹੋਏ ਹਾਂ।
ਹਾਂ। ਹਾਂ।
ਕੁੱਤੇ ਬਿੱਲੇ ਬਹੁਤ ਰੱਖੇ ਆ ਤੇ ਪਸ਼ੂਆਂ 'ਚ ਪਹਿਲਾਂ ਹੀ ਸ਼ੌਂਕ ਸੀ,
ਹਾਂ।
ਤਾਂ ਕਰਕੇ ਆਪਣਾ ਮਨ ਹੀ ਇੱਧਰ ਸੀ ਵੀ ਬਰੀਡ 'ਤੇ ਕੰਮ ਕਰੀਏ ਤੇ ਆਪਦੇ ਘਰੇ ਬਹਿ ਕੇ ਕਰੀਏ ਕੰਮ। ਕਿਉਂਕਿ ਇੱਥੇ ਨਸਲਾਂ ਆਪਾਂ ਹੁਣ ਦੁੱਧ 'ਤੇ ਤਾਂ ਕੰਮ ਕਿੰਨਾ ਮਰਜ਼ੀ ਕਰ ਲਓ, ਮੱਝ ਨੇ ਤਾਂ ਉਨਾ ਹੀ ਖਾਣਾ, ਭਾਵੇਂ ਵੀਹ ਲੀਟਰ ਵਾਲੀ ਨੂੰ ਖਵਾ ਦਿਓ, ਭਾਵੇਂ ਦਸ ਲੀਟਰ ਵਾਲੀ ਨੂੰ ਖਵਾ ਦਿਓ।
ਹਾਂ।
ਤਾਂ ਕਰਕੇ ਮੁਨਾਫਾ ਵੀ ਦੇਖਣਾ ਪੈਂਦਾ ਹੈਗਾ, ਕਿੱਲਾ ਤਾਂ ਉਹਨੇ ਵੀ ਰੋਕਣਾ ਤੇ ਕਿੱਲਾ ਉਹਨੇ ਵੀ ਰੋਕਣਾ।
ਹਾਂ।
ਬਾਕੀ ਹੁਣ ਮੇਲੇ ਲੱਗਣ ਲੱਗ ਗਏ ਆਪਣੇ।
ਅੱਛਾ।
ਹਾਂਜੀ, ਤਾਂ ਕਰਕੇ ਨਸਲਾਂ ਕਣੀ ਵੱਧ ਹੋ ਹੋ ਗਿਆ ਆਪਣਾ,
ਹਾਂ।
ਇਸ ਕਰਕੇ। ਬਾਕੀ ਕਿਉਂਕਿ ਹੁਣ ਸੀਮਨ ਚੰਗੇ ਆ ਗਏ, ਆਪਾਂ ਤਾਂ ਹਰ ਇੱਕ ਨੂੰ ਕਹਿੰਦੇ ਵੀ ਸੀਮਨ ਚੰਗੇ ਭਰਾਓ, ਮਾੜਿਆਂ ਤੋਂ ਕੀ ਫਾਇਦਾ। ਖੋਲੇ ਤੇ ਘੋੜੇ 'ਚ ਬਹੁਤ ਫਰਕ ਹੈ।
<laughs> ਖੋਲੇ ਤੇ ਘੋੜੇ 'ਚ ਬਹੁਤ ਫਰਕ ਹੈ।
ਹਾਂਜੀ, ਕਦੇ ਅੱਪ ਵੀ ਹੋ ਜਾਂਦੀ, ਕਦੇ ਡਾਊਨ ਵੀ ਹੋ ਜਾਂਦੀ, ਉਹ ਦੁੱਧ 'ਤੇ ਡਿਪੈਂਡ ਕਰਦਾ ਹੈਗਾ।
ਹੂੰ। ਹੂੰ।
ਕਈ ਵਾਰ ਹੁਣ ਸਿਆਲ 'ਚ ਆ ਕੇ ਦੁੱਧ ਵੱਧ ਜਾਂਦਾ, ਉਦੋਂ ਫੈਂਟ ਦਾ ਰੇਟ ਘੱਟ ਜਾਂਦਾ, ਉਦੋਂ ਡਾਊਨ ਹੋ ਜਾਂਦਾ, ਗਰਮੀ 'ਚ ਅੱਪ ਹੋ ਜਾਂਦਾ ਹੈਗਾ।
ਕਿੰਨੇ ਕਿਲੋ ਦੁੱਧ ਡੇਲੀ ਆਉਂਦਾ ਹੈ?
ਦੁੱਧ ਆਪਣਾ ਪੱਚੀ।
ਕਿੱਥੇ ਪਾਉਂਦੇ ਹੋ?
dairy 'ਚ ਪਾਉਣੇ, ਬਾਕੀ ਆਪਣਾ ਘਰਾਂ 'ਚ ਵੀ ਲੱਗ ਜਾਂਦਾ ਹੈਗਾ।
ਕੀ ਰੇਟ?
ਘਰਾਂ 'ਚ ਆਪਣਾ ਸੱਤਰ ਰੁਪਏ, dairy 'ਚ ਆਪਣਾ ਫੈਂਟੀ ਜਾਂਦਾ ਹੈਗਾ। ਮੱਝ ਦਾ ਬਹੱਤਰ ਪਝੱਤਰ, ਗਾਂ ਦਾ ਚਾਲੀ।
ਤਿੰਨ ਸਾਲ ਪਹਿਲਾਂ ਜਦੋਂ ਆਪਾਂ ਲੈ ਕੇ ਆਏ ਸੀ, ਚੌਦਾਂ ਮੱਝਾਂ ਸੀ ਆਪਣੇ ਕੋਲੇ ਬਿਲਕੁਲ। ਚੌਦਾਂ ਮੱਝਾਂ ਤੋਂ ਅੱਜ ਆਪਣੇ ਕੋਲੇ ਸੱਤਰ ਮੱਝਾਂ, ਵੀਹ ਪੱਚੀ ਝੋਟੀਆਂ, ਲਗਭਗ ਸੌ ਦੇ ਤਕਰੀਬਨ ਪਸ਼ੂ ਹੈਗੇ।
ਹਾਂ।
ਤੇ ਦੂਸਰੀ ਗੱਲ, ਇਹਨਾਂ ਦੀ ਦੁੱਧ ਦੇ ਵਿੱਚੋਂ ਹੀ, ਇਹਨਾਂ ਦੀ ਜੋ ਦੁੱਧ ਦੀ ਕਮਾਈ ਸੀ ਉਹਦੇ ਵਿੱਚੋਂ ਹੀ ਪਸ਼ੂ ਖਰੀਦੇ ਹੈਗੇ, ਤੇ ਅੱਜ ਸੌ ਦੇ ਮੁਕਾਮ ਬਣ ਗਿਆ ਤਾਂ ਹੌਲੀ ਹੌਲੀ ਹਜ਼ਾਰ ਵੀ ਹੋ ਜਾਊਗੀ। ਬਾਕੀ ਜੇ ਪਰਮਾਤਮਾ ਸਾਥ ਦਊਗਾ, ਆਪਣਾ ਤਾਂ ਮਿਹਨਤ ਕਰਨੀ।
ਹਾਂ।
ਹਾਂਜੀ, ਸ਼ਹਿਰ 'ਚ ਆਪਣਾ ਦੁੱਧ ਸਪਲਾਈ ਹੈਗਾ, ਲਗਭਗ ਆਪਣੇ ਕੋਲੇ ਚਾਰ ਕੁ ਕੁਇੰਟਲ ਦੁੱਧ ਹੁੰਦਾ ਹੈਗਾ, ਤੇ ਮੇਨ ਕੰਮ ਮੇਨ ਫੋਕਸ ਤਾਂ ਦੁੱਧ ਤੇ ਹੀ ਹੈ।
ਹਾਂ।
ਬਾਕੀ ਨਾਲ ਆਪਾਂ ਬਰੀਡ ਵੀ ਤਿਆਰ ਕਰ ਰਹੇ ਹਾਂਗੇ ਪਸ਼ੂਆਂ ਦੀ, ਜਿਵੇਂ ਕੱਟੀਆਂ ਹੋ ਗਈਆਂ, ਚੰਗੀਆਂ ਮੈਸਾਂ ਗਈਆਂ, ਚੰਗੀਆਂ ਮੱਝਾਂ ਦੀਆਂ ਕੱਟੀਆਂ ਰੱਖ ਰਹੇ ਹਾਂ ਨਾਲ ਵੀ ਵਧੀਆ ਬਰੀਡ ਤਿਆਰ ਹੋਵੇ।
ਹਾਂ।
ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਮੱਝ ਹੈ, ਹੁਣ ਅੱਜ ਵੀ ਮਾੜੀ ਤੋਂ ਮਾੜੀ ਮੈਂਸ ਲੱਖ ਨੂੰ ਪਾਰ ਕਰ ਚੁੱਕੀ ਹੈ, ਡੇਢ ਲੱਖ ਤੇ ਚਲੀ ਗਈ। ਆਉਣ ਵਾਲੇ ਟਾਈਮ 'ਚ ਦੋ ਢਾਈ ਲੱਖ ਦੀ ਮੱਝ ਆਮ ਹੋ ਜੂਗੀ। ਦੇਖੋ ਵੀਰੇ, ਦੁੱਧ ਆਪਣਾ ਪੈ ਰਿਹਾ ਜੀ ਸੱਤਰ ਰੁਪਏ ਪੈ ਰਿਹਾ ਇੱਥੇ, ਪਰ ਦੁੱਧ ਤਾਂ ਜੇ ਸੌ ਰੁਪਏ ਹੋਵੇ ਤਾਂ ਵੀ ਕੋਈ ਬਾਹਲਾ ਨਹੀਂ ਮੱਝਾਂ ਦੇ ਹਿਸਾਬ ਨਾਲ।
ਸਪਲਾਈ ਆਪ ਕਰਦੇ ਹੋ?
ਹਾਂਜੀ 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 ਹਾਂਜੀ।
ਸੱਤਰ ਰੁਪਏ ਚ ਡੋਰ ਟੂ ਡੋਰ? ਹਾਂ।
ਤੇ ਹੋਰ ਕਿ ਮੱਝਾਂ ਦੇ ਹਿਸਾਬ ਨਾਲ ਮੱਝ ਤਕਰੀਬਨ ਹੁਣ ਤੁਹਾਨੂੰ ਦੱਸੀ ਹੈ ਵੀ ਡੇਢ ਦੋ ਲੱਖ ਦੀ ਮੱਝ ਹੋਊਗੀ। ਬਾਕੀ ਦੇਖੋ ਉਹਦਾ ਹੁਣ ਵਿਆਜ ਲਾ ਲਓ, ਬਾਕੀ ਕਈ ਪਸ਼ੂ ਦੇਖੋ ਖਰਾਬ ਵੀ ਹੋ ਜਾਂਦੇ ਹੈਗੇ, ਤੇ ਤਾਂ ਉਸ ਹਿਸਾਬ ਨਾਲ ਤਾਂ ਦੁੱਧ ਦਾ ਰੇਟ ਸੌ ਰੁਪਏ ਵੀ ਨਹੀਂ ਬਾਹਲਾ ਜੀ। ਪਰ ਹੁਣ ਆਪਾਂ ਨੂੰ ਦੇਖੋ ਮਾਰਕੀਟ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਜੀ। ਪਰ ਵੀ ਸੱਤਰ ਰੁਪਏ ਵੀ ਖੈਰ ਵਧੀਆ ਪ੍ਰੋਫਿਟ ਬਚਦਾ ਹੈਗਾ, ਇਹੋ ਜਿਹੀ ਗੱਲ ਨਹੀਂ ਵੀ ਨਾ ਦੋ ਰੁਪਏ ਛੱਡਣ, ਤਾਂ ਵਧੀਆ ਆਪਣਾ ਕੰਮ ਚੱਲ ਰਿਹਾ ਜੀ। ਕੰਮ ਚਲਾਉਣ ਤੋਂ ਪਹਿਲਾਂ ਸੋਚਿਆ ਸੀਗਾ, ਫਿਰ ਜਦੋਂ ਕੰਮ 'ਚ ਪੈ ਗਏ ਫਿਰ ਨਹੀਂ ਸੋਚਿਆ ਜੀ ਉਸ ਤੋਂ ਬਾਅਦ।
ਕੀ ਸੋਚਿਆ ਸੀ, ਕੀ ਕਰਦਾ ਸੀ?
ਅੱਗੇ ਵੀ ਐ ਸੀ ਵੀ ਐਮ ਏ ਜਾਂ ਬੀਐਡ ਕਰਾਂਗੇ, ਤੇ ਜਦੋਂ ਕੰਮ ਚਲਾਇਆ ਸੀ ਛੋਟਾ ਪੱਧਰ ਸੀ, ਉਦੋਂ ਚਾਰ ਪੰਜ ਮੱਝਾਂ ਤੋਂ ਕੰਮ ਚਲਾਇਆ ਸੀਗਾ, ਤੇ ਉਦੋਂ ਮਨ ਵੀ ਪੈਸੇ ਹੈ ਵੀ ਨਹੀਂ ਸੀ, ਬੀਐਡ ਕਰਨ ਨੂੰ ਪੈਸੇ ਨਹੀਂ ਸੀ, ਮੈਂ ਐਵੇਂ ਵੀ ਝੂਠ ਬੋਲਾਂ, ਤੇ ਉਦੋਂ ਵੀ ਘਰ ਦੀ ਹਾਲਤ ਮੰਦੀ ਸੀਗੀ।
ਹਾਂ। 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 ਹਾਂ।
ਜਦੋਂ ਦੇ ਕੰਮ ਚਲਾਇਆ ਤਾਂ ਮਨ ਵੀ ਵਧੀਆ ਹੁਣ ਰੰਗ ਲੱਗੇ।
ਹਾਂ।
ਅੱਜ ਦੋ ਲੱਖ ਰੁਪਏ ਲਾ ਦੇ, ਪੱਚੀ ਸਾਲ ਦਾ ਬਿਜ਼ਨਸ ਖੜਾ ਕਰ ਸਕਦਾ, ਪੱਚੀ ਲੱਖ ਦਾ ਦੋ ਸਾਲਾਂ ਦੇ ਵਿੱਚ, ਜੇ ਸੋਚ ਹੋਵੇ ਬੰਦੇ ਅੰਦਰ, ਸ਼ੌਂਕ ਹੋਵੇ।
ਹੂੰ। ਕੀ ਬਾਤ।
ਇਹ ਕਿੱਤਾ ਕਰਨ ਵਾਸਤੇ ਸ਼ੌਂਕ ਚਾਹੀਦਾ। ਜੇ ਬੰਦੇ ਦਾ ਸ਼ੌਂਕ ਹੋਵੇ, ਕਿੱਤੇ ਨੂੰ ਕਿਤੇ ਮਰਜ਼ੀ ਲੈ ਜਾਓ, ਸਾਰੀ ਪੂਰਤੀ ਕਰ ਦੂਗਾ ਤੁਹਾਡੀ, ਸਾਰੀ ਤੁਹਾਡੇ ਲੋੜਾਂ ਪੂਰੀਆਂ ਕਰ ਦੂਗਾ। ਇੱਕ ਸ਼ੌਂਕ ਜ਼ਰੂਰੀ ਹੈ। ਜਦੋਂ ਆਪਾਂ ਨੂੰ ਸ਼ੌਂਕ ਹੀ ਨਹੀਂ ਹੈਗਾ, ਆਪਾਂ ਨੇ ਕਲਮ ਚੱਕੀ, ਹੁਣ ਵੀ ਕੈਲਕੂਲੇਟਰ ਚੱਕ ਲਿਆ ਅੱਧੇ ਬੰਦੇ ਨੇ,
ਹੂੰ।
ਕੈਲਕੂਲੇਟਰ ਚੱਕ ਲਿਆ। ਆਪਾਂ ਤਾਂ ਮਿੰਟ ਮੱਝਾਂ ਕਰਦਾ ਮਹੀਨੇ 'ਚ, ਪਰ ਉਹ ਹੋ ਜਾਣਗੀਆਂ।
ਹੂੰ।
ਲੋਨ ਕਰਾ ਲਓ, ਗਵਰਨਮੈਂਟ ਦੇ ਰਹੀ ਹੈ, ਵਾਧੂ ਦੇ ਰਹੀ ਹੈ ਲੋਨ, ਹੋ ਜਾਣਗੀਆਂ। ਫਿਰ ਅੱਗੇ ਵੀ ਉਹਨੇ ਚੱਲਣਾ ਵੀ ਹੈ।
ਹੂੰ।
ਇਹ ਕੋਈ ਮੱਝ ਕੋਈ ਮਸ਼ੀਨ ਤਾਂ ਹੈ ਨਹੀਂ ਵੀ ਬਟਨ ਦੱਬਾ ਕਿੱਲੇ ਟੰਗ ਦੀ, ਇਹਦੇ ਨਾਲ ਬਹੁਤ ਕੁਝ ਝੂਲਣਾ ਪੈਂਦਾ। ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਆ ਜੁਲਾਈ ਅਗਸਤ ਦਾ, ਜਿਹੜਾ ਬੰਦਾ ਇੱਥੋਂ ਲੰਘ ਗਿਆ dairy farm ਵਾਲਾ, ਬਸ ਉਹ ਕਾਮਯਾਬ ਹੈ।
ਹੂੰ।
ਜਿਹੜਾ ਨਵਾਂ ਮੁੰਡਾ ਕੰਮ ਕਰਦਾ ਹੁੰਦਾ, ਮੈਨੂੰ ਪੁੱਛਦਾ ਹੁੰਦਾ ਵੀ ਜੀ ਕਿਵੇਂ ਆ ਤੁਹਾਡਾ dairy farm, ਕਿਵੇਂ ਕਾਮਯਾਬ ਹੈਗਾ, ਮੈਂ ਉਹਨੂੰ ਇਹ ਗੱਲ ਕਹਿਣਾ ਹੁੰਦਾ, ਜੇ ਦੋ ਮਹੀਨੇ ਕੱਟ ਕੇ ਮਿੱਤਰਾ ਫਿਰ ਤੂੰ ਕਾਮਯਾਬ ਹੈ।
ਹੂੰ।
ਜਿਹੜੇ ਆ ਦੋ ਮਹੀਨੇ ਇਹਨਾਂ 'ਚ ਸਾਰਾ ਕੁਝ ਨਿਕਲ ਜੂ ਤੇਰਾ।
ਇੱਥੇ ਗਰਮੀ ਹੈ, ਇੱਥੇ ਬਿਮਾਰੀ ਹੈ, ਇੱਥੇ ਦੁੱਧ ਘਟਣਗੇ, ਇੱਥੇ ਭੱਜਣਗੀਆਂ, ਇੱਥੇ ਮਰ ਵੀ ਜਾਂਦੇ ਨੇ ਪਸ਼ੂ।
ਹੂੰ।
ਸਾਰਾ ਕੁਝ ਹੀ ਇੱਥੇ ਆ ਜਾਂਦਾ। ਬਸ ਇੱਥੋਂ ਤਿਲਕ ਗਿਆ ਤਿਲਕ ਗਿਆ, ਜੇ ਲੰਘ ਗਿਆ ਤਾਂ ਤੂੰ ਫਿਰ ਪਾਰ ਹੈ। ਇਹ ਔਖਾ ਬਹੁਤ ਧੰਦਾ, ਪਰ ਸੌਖਾ ਹੀ ਬਹੁਤ ਹੈ। ਜੇ ਜ਼ਿੰਦਗੀ ਆਪਾਂ ਬਾਹਰ ਵਾਲੇ ਦੇ ਮੁਕਾਬਲੇ ਕਰੀਏ ਸੌਖਾ ਬਹੁਤ ਹੈ, ਜਿਉਂ ਜੇ ਆਪਾਂ ਕਰਦੇ ਹਾਂ ਤਾਂ ਫਿਰ ਟਾਈਮ ਬਹੁਤ ਲੱਗਦਾ, ਔਖਾ ਬਹੁਤ ਹੈ।
ਹੂੰ।
ਲੋਨ ਦੀ ਲੋੜ ਹੀ ਨਹੀਂ ਪੈਂਦੀ ਜੀ। ਇਹ ਚੀਜ਼ ਇਹੀ ਜਿਹੀ ਹੈ, ਜੇ ਇਹਨੂੰ ਸ਼ੌਂਕ ਨਾਲ ਰੱਖਾਂਗੇ ਤਾਂ ਇਹ ਤਾਂ ਹੀ ਨਹੀਂ ਪਤਾ ਕਿੱਥੇ ਕਿੱਥੇ ਪਹੁੰਚ ਜੇ। ਸਾਡੇ ਕੋਲ ਜਗ੍ਹਾ ਦੀ ਘਾਟ ਹੈ, ਥੋੜੀ ਜਗ੍ਹਾ ਦੀ ਘਾਟ ਤੀ, ਹੁਣ ਚਲੋ ਜਗ੍ਹਾ ਬਣੀ ਹੈ ਸਾਡੇ ਕੋਲ, ਤਾਂ ਸੌ ਮੱਝ ਦਾ ਟਾਰਗੇਟ ਰੱਖਿਆ ਹੋਇਆ। ਕੋਈ ਵੱਡੀ ਗੱਲ ਨਹੀਂ, ਮੱਝ ਲੈਣੀ ਕੋਈ ਵੱਡੀ ਗੱਲ ਨਹੀਂ ਹੈਗੀ ਜੇ ਬੰਦਾ ਆਪਣੇ ਹਿਸਾਬ ਨਾਲ ਚੱਲੇ।
ਹੂੰ।
ਲੋਨ ਦੀ ਵੀ ਲੋੜ ਨਹੀਂ ਪੈਂਦੀ। ਲੋਨ ਲੈਂਦੇ ਨੇ ਲੋਕ ਪਹਿਲਾਂ ਇਹੀ ਸਿਸਟਮ ਦੀ, ਲੋਨ ਲੈਣਾ ਮੱਝਾਂ ਵਾਸਤੇ, ਕੰਮ ਨਾ ਕਰਨਾ, ਪਾ ਲੈਣੀ ਕੋਠੀ, ਲੈ ਲੈਣੀ ਗੱਡੀ, ਫਿਰ ਉੱਥੇ ਫਿਰ ਤੁਹਾਨੂੰ ਪਤਾ ਹੀ, ਫਿਰ ਮੱਝਾਂ ਨੂੰ ਮਾੜਾ।
ਹੂੰ।
ਫਿਰ ਬੈਂਕ ਵਾਲੇ ਵੀ ਲਿਖ ਕੇ ਲਾ ਦਿੰਦੇ ਵੀ ਲੋਨ ਫਲਾਣੇ ਦਾ ਨਹੀਂ ਮੁੜਿਆ ਜੀ। ਸਾਡੇ ਵੀ ਲਾਇਆ ਮੂਣ ਕੋ ਦੋ ਚਾਰ ਦੇ ਵੀ ਲੋਨ ਦੁੱਧ ਵੇਚ ਕੇ ਲੋਨ ਨਹੀਂ ਪੈਸੇ ਨਹੀਂ ਤਾਰੇ ਜਾ ਸਕਦੇ।
ਹੂੰ।
ਐਡਾ ਬੜਾ ਬੋਰਡ ਲਾਇਆ ਉਹਨਾਂ ਨੇ ਵੀ ਦੁੱਧ ਵੇਚ ਕੇ dairy ਫਾਰਮ ਆ ਲੋਨ ਨਹੀਂ ਭਰ ਸਕਦਾ। ਕਈ ਸਾਲ ਲੱਗਿਆ ਰਿਹਾ ਬੋਰਡ। ਦੁੱਧ ਜਦੋਂ ਨਾ ਪੈਦਾ ਨਹੀਂ ਕਰਿਆ ਜਿਹਨੇ ਲੋਨ ਲਿੱਤਾ, ਦੂਜਿਆਂ ਨੂੰ ਉਹ ਕਰਨ ਲੱਗ ਗਿਆ ਨਾ ਉਹ, ਫਿਰ ਕਈ ਸਾਲਾਂ ਬਾਅਦ ਜਾ ਕੇ ਸਿਸਟਮ ਠੀਕ ਆਇਆ।
ਹੂੰ। ਦੂਜਿਆਂ ਮਾੜਾ ਪ੍ਰਭਾਵ ਪੈ ਗਿਆ ਉਸ ਚੀਜ਼ ਦਾ, ਲੋਕਾਂ ਲੱਗਾ।
ਹਾਂਜੀ, ਜਦੋਂ ਹੁਣ ਆਪਣੇ ਵਰਗੇ ਜਾਣ ਲੱਗੇ ਉੱਥੇ ਵੀ dairy ਦਾ, ਉਹ ਯਾਰ dairy ਦਾ ਦੇਖੋ ਬੋਰਡ ਲੱਗਿਆ, ਅਗਲੇ ਆਪ ਐਫੀਡੇਵਿਟ ਦੇ ਗਏ ਨੇ ਵੀ ਦੁੱਧ ਵੇਚ ਕੇ ਅਸੀਂ ਲੋਨ ਨਹੀਂ ਭਰ ਸਕਦੇ ਜੀ, ਤੁਸੀਂ ਕਿੱਥੋਂ ਭਰ ਦੋਗੇ, ਸਾਡੇ ਕੋਲ ਜਵਾਬ ਹੀ ਨਹੀਂ। ਅੱਜ ਉਹ ਆਪ ਆਉਂਦੇ ਨੇ ਮੇਰੇ ਕੋਲੇ, ਮੈਨੇਜਰ ਖੁਦ ਆ ਕੇ ਦੋ ਤਿੰਨ ਵਾਰ, ਤੁਸੀਂ ਲੋਨ ਲਓ।
ਹੂੰ।
ਹੁਣ ਤਾਂ ਸਕੀਮ ਆ ਰਹੀ ਹੈ ਨਾ, ਪੰਜਾਬ ਸਰਕਾਰ ਨੇ ਬਹੁਤ ਸਕੀਮਾਂ ਲੈ ਰੱਖੀਆਂ ਨੇ। ਕੁਛ ਮਾਂ-ਬਾਪ ਕੁਛ ਬੱਚੇ, ਮਾਂ-ਬਾਪ ਧੱਕਦੇ ਨੇ, ਕੁਛ ਬੱਚੇ ਜਾਂਦੇ ਨੇ, ਸਾਰਾ ਕੁਛ ਇੱਥੇ ਹੀ ਹੈ ਜੀ। ਜਾਣ ਵਾਲੇ ਜਾਓ, ਪਰ ਇਹ ਨਾ ਕਹੋ ਨਾ ਵੀ ਇੱਥੇ ਕੁਛ ਹੈ ਨਹੀਂ।
ਹੂੰ।
ਹੁਣ ਆਪਣੇ ਵੱਡੇ ਬਜ਼ੁਰਗਾਂ ਨੇ ਕਰਿਆ ਨਹੀਂ ਕੁਛ, ਆਪਾਂ ਹੀ ਪਾਲੇ ਆ, ਪਲੋਸੇ ਆ, ਘਰ ਵੀ ਪਾਏ ਨੇ, ਆਪਾਂ ਵਿਆਹੇ ਵੀ ਆ, ਪੜ੍ਹਾਏ ਵੀ ਆ, ਸਾਰਾ ਕੁਛ ਕੀਤਾ, ਰੱਜ ਕੇ ਰੋਟੀ ਖਾਧੀ ਹੈ, ਤਿੰਨ ਟਾਈਮ ਮਸਤੀ ਕਰੀ ਹੈ, ਮੌਜ ਕਰੀ ਹੈ, ਸਾਰਾ ਕੁਛ ਕਰੇ।
ਹੂੰ।
ਕੀ ਨਹੀਂ ਹੈਗਾ ਇੱਥੇ, ਸਾਰਾ ਕੁਛ ਹੈ। ਪਰ ਊਂ ਹੀ ਆਪਣੇ ਦੇਸ਼ ਨੂੰ ਬਦਨਾਮ ਨਾ ਕਰਕੇ ਜਾਓ। ਜਾਓ ਤਾਂ ਜਾਓ, ਕਾਪੀ ਪੈਨ ਚੱਕ ਲੈਂਦੇ ਨੇ, ਦਸ ਮੱਝਾਂ ਲਿਖ ਲੈਂਦੇ ਨੇ, ਕੁਆਂਟਲ ਦੁੱਧ ਬਣਾ ਦਿੰਦੇ ਨੇ।
ਹਾਂ।
ਹੁਣ ਆਪਾਂ ਪੈਂਟਰ ਵੀ ਦੁੱਧ ਕਹਤਾ ਉਹਨੂੰ ਸਾਢੇ ਛੇ ਹਜ਼ਾਰ ਦੁੱਧ ਬਣਾ ਡੇਲੀ, ਉਹਨਾਂ ਲਾਤਾ ਹਿਸਾਬ, ਮਹੀਨੇ ਦਾ ਬਣਾਤਾ ਉਹਨਾਂ ਨੱਬੇ ਹਜ਼ਾਰ ਲੱਖ ਰੁਪਈਆ ਵੱਟ ਤੇ ਕਰਤਾ।
ਹਾਂ। ਹੂੰ।
ਵਿੱਚੋਂ ਖਾ ਜੂਗੀ ਦਸ ਖਾ ਜੂ, ਵੀਹ ਖਾ ਜੂ, ਦਸ ਬੰਦੇ ਨੂੰ ਦੇ ਦਾਂਗੇ, ਸਾਰਾ ਕੁਝ ਕੱਢਤਾ ਉਹਨਾਂ ਨੇ। ਫਿਰ ਉਹ ਬਾਅਦ ਚ ਜਦੋਂ ਕਰਨਾ ਪੈਂਦਾ ਫਿਰ ਕਹਿੰਦਾ ਗੋਹੀ ਬਚਦਾ। ਨੈਗੇਟਿਵ ਪੁਆਇੰਟ ਜ਼ਿਆਦਾ ਦੇਖਦੇ ਨੇ ਲੋਕ,
ਹੂੰ।
ਨੈਗੇਟਿਵ ਵੱਲ ਜ਼ਿਆਦਾ ਜਾਂਦੇ ਨੇ। ਕਰਕੇ ਦੇਖਾਂ ਗੋਹਾ ਕੇ ਬਚਦਾ ਜੀ, ਬਹੁਤ ਕੁਝ ਬਚਦਾ। ਅਸੀਂ ਤਾਂ ਗੋਹੀ ਵੇਚਦੇ ਨੇ ਲੱਖ ਰੁਪਏ ਦਾ, ਆ ਭਾਈ ਸਾਹਿਬ ਕਿਹੜੇ ਪੁੱਛ ਲਓ, ਲੱਖ ਰੁਪਏ ਦਾ ਗੋਹਾ ਵੇਚ ਦਿੰਦੇ ਆ।
ਕਿਆ ਬਾਤ ਹੈ।
ਬੋਲੋ, ਉਹ ਕਹਿੰਦੇ ਗੋਹਾ ਬਚਦਾ। ਜੇ ਸਾਨੂੰ ਗੋਹਾ ਬਚਦਾ, ਇੰਨਾ ਕੁਝ ਬਚਦਾ, ਸਾਡੇ ਕੋਲੇ ਕਿਹੜਾ ਏਡੀ ਕੋਈ ਪੈਲੀ ਹੈ।
ਹੂੰ।
ਨਾ ਜੀ, ਗਰੀਬੀ ਤੋਂ ਚੱਲੇ ਹੋਏ ਆ ਪੂਰੇ, ਰੱਜ ਕੇ ਗਰੀਬੀ ਦੇਖੀ ਹੋਈ ਹੈ, ਗਰੀਬੀ ਹੰਢਾਈ ਹੋਈ ਹੈ।
ਹੁਣ ਕਣਕਾਂ ਦਾ ਮੰਨ ਲਓ ਦੇਖੋ ਹਰ ਸਾਲ ਕਿੰਨਾ ਨੁਕਸਾਨ ਹੁੰਦਾ ਸੀਗਾ ਜੀ ਫਸਲਾਂ ਦਾ, ਕਿਤੇ ਝੋਨੇ ਵੇਲੇ ਬਰਬਾਦ ਕੰਮ, ਕਿਤੇ ਕਣਕ ਵੇਲੇ, ਕਿਤੇ ਆਲੂ ਮਰ ਗਏ, ਕਿਤੇ ਕੁਛ ਮਰ ਗਏ, ਠੀਕ ਹੈ। ਆਪਾਂ ਰੱਬ ਨੂੰ ਜ਼ਰੂਰ ਦੋਸ਼ ਦਿੰਦੇ ਆ, ਦੇਖੋ ਉਹ ਤਾਂ ਕੁਦਰਤ ਹੈ, ਉਹਨੇ ਤਾਂ ਇੱਕ ਆਪਾਂ ਰੋਕ ਨਹੀਂ ਸਕਦੇ, ਠੀਕ ਹੈ। ਜਿਹੜਾ ਮੌਸਮ ਹੈ ਉਹ ਵੀ ਬਦਲਣ ਦੇ ਵਿੱਚ ਆਪਣੇ ਜ਼ਿਆਦਾ ਹੱਥ ਹੈ ਹਨਾ। ਤਾਂ ਪਰ ਜੇ ਨਾਲ ਆਪਣਾ ਸਹਾਇਕ ਧੰਦਾ, ਸਭ ਤੋਂ ਜ਼ਿਆਦਾ ਚੰਗਾ ਸਹਾਇਕ ਧੰਦਾ ਹੈਗਾ ਜੀ ਮੱਝਾਂ ਦੇ, ਜੇ ਬਲੈਕ ਗੋਲਡ, ਪਰ ਇਹਦੀ ਪਰਖ ਕਰਨੀ ਬਣਦੀ ਹੈ।
ਜੀ ਜੀ ਜੀ
ਜਿਹੜਾ ਬੰਦਾ ਪਰਖ ਕਰ ਗਿਆ ਵੀ ਬਲੈਕ ਗੋਲਡ ਕੀ ਚੀਜ਼ ਹੈ। ਅੱਜ ਮੰਨ ਲਓ ਮੇਰੇ ਕੋਲੇ ਅੱਜ ਛੋਟੇ ਵੱਡੇ ਮਿਲਾ ਕੇ ਚਾਲੀ ਨਗ ਖੜੇ ਆ ਜੀ। ਚਾਲੀ ਨਗਾਂ ਦੇ ਵਿੱਚੋਂ ਦੇਖੋ ਮੇਰੀਆਂ, ਚਲੋ ਮੈਂ ਇਹ ਵੀ ਨਹੀਂ ਕਹਿੰਦਾ, ਮੇਰੀਆਂ ਕੱਟੀਆਂ ਬੁੱਕ ਹੋ ਜਾਂਦੀਆਂ ਡੇਢ ਡੇਢ ਦੋ ਦੋ ਸਾਲ ਪਹਿਲਾਂ ਹੀ। ਸਿਲੰਡਰ ਦੇ ਵਿੱਚ ਟੀਕੇ ਪਏ ਆ, ਲੋਕ ਉਹ ਯੂਜ਼ ਕਰਦੇ ਆ ਵੀ ਤੂੰ ਇਹਦੇ ਟੀਕਾ ਕਿਹੜਾ ਭਰਨਾ, ਮੈਂ ਫਲਾਣੇ ਝੋਟੇ ਦਾ ਭਰਨਾ। ਹਜੇ ਉਹ ਟੀਕਾ ਭਰਨਾ ਹੁੰਦਾ, ਮਾਂ ਦੇ ਪੇਟ 'ਚ ਜਾਣਾ ਹੁੰਦਾ ਸਪਰਮ ਨੇ, ਫਿਰ ਉਹਨੇ ਬੱਚਾ ਬਣਨਾ ਹੁੰਦਾ, ਫਿਰ ਉਹਨੇ ਫੀਮੇਲ ਦਾ ਰੂਪ ਵੀ ਧਾਰਨਾ ਹੁੰਦਾ, ਹੋ ਸਕਦਾ ਕੱਟਾ ਦੇ ਦੇ। ਉਹ ਕੱਟੀ ਪਹਿਲਾਂ ਹੀ ਬੁੱਕ ਹੋਈ ਵੀ ਹੁੰਦੀ ਉਹਨਾਂ ਦੀ ਦੋ ਦੋ ਸਾਲ ਮੰਨ ਲਓ। ਤੇ ਅੱਜ ਤੱਕ ਜੇ ਆਪਾਂ ਕੱਟੀਆਂ ਵੀ ਨਹੀਂ ਬੁੱਕ ਕਰਦੇ, ਹਰ ਵਾਰੀ ਵੀਹ ਪਸ਼ੂਆਂ ਦੇ ਵਿੱਚੋਂ ਯਕੀਨਨ ਹੀ ਦਸ ਕੱਟੀਆਂ ਫੀਮੇਲਾਂ ਮੇਰੀਆਂ ਜ਼ਰੂਰ ਬਣਦੀਆਂ। ਮੈਂ ਹਰ ਸਾਲ ਹੁਣ ਯਕੀਨਨ ਹੀ ਦਸ ਵੇਚ ਸਕਦਾ ਹਰ ਸਾਲ। ਮੈਂ ਦਸ ਐਤਕੀ ਝੋਟੀਆਂ ਵੇਚਦਾ, ਦਸ ਐਵਰੇਜ ਮੇਰੀ ਪੰਦਰਾਂ ਲੱਖ ਰੁਪਏ ਦੀ ਯਕੀਨਨ ਹੀ ਹੈ। ਤੇ ਜੇ ਪੰਦਰਾਂ ਲੱਖ ਨੂੰ ਵੀ ਆਪਾਂ ਲਾਈਏ, ਸਵਾ ਲੱਖ ਰੁਪਇਆ ਐਵਰੇਜ ਢਲ ਗਈ ਵੀਰੇ ਆਪਣੀ, ਇੱਕ ਤਨਖਾਹ ਹੋ ਗਈ ਸਵਾ ਲੱਖ ਰੁਪਇਆ। ਹਾਂ, ਜਿਹੜਾ ਦੁੱਧ ਹੈ ਉਹਦੇ ਵਿੱਚੋਂ ਨਾ ਗਿਣੂ, ਲੋਕ ਕਹਿੰਦੇ ਦੁੱਧ ਦੇ ਵਿੱਚ ਬਚਦੇ ਨਹੀਂ, ਦੁੱਧ ਦੇ ਵਿੱਚੋਂ ਵੀ ਵਧੀਆ ਪੂਰਾ ਗੌਰ ਨਾਲ ਜਿਹਨੇ ਪੂਰਾ ਸੋਹਣਾ ਖਰਚਾ ਕਰਨਾ, ਉਹਦਾ ਤੀਜਾ ਹਿੱਸਾ ਵੀਰੇ ਦੁੱਧ ਦਾ ਇੱਕ ਹਿੱਸਾ ਬਚਣਾ, ਤਿੰਨ ਹਿੱਸੇ ਖੁਰਾਕ ਦੇ ਲੱਗਣੇ ਆ।
ਜੀ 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 ਜੀ।
ਪਝੱਤਰ ਪੈਸੇ ਖੁਰਾਕ ਦੇ ਆ, ਪੱਚੀ ਪੈਸੇ ਆਪਾਂ ਨੂੰ ਆਪਦੇ ਬਚਣੇ ਕਲੀਅਰ ਹੀ, ਠੀਕ ਹੈ। ਖੁਰਾਕ ਦੇ ਵਿੱਚੋਂ ਪਝੱਤਰ ਪੈਸੇ ਚੋਂ ਲੇਬਰ ਵੀ ਆ ਗਈ ਜੀ, ਮੱਝਾਂ ਨੂੰ ਕੋਈ ਦਵਾਈ ਆ ਗਈ, ਮੈਡੀਸਨ ਆ ਗਈ, ਫੀਡ ਆ ਗਈ, ਉਹ ਸਾਰਾ ਕੁਝ ਪਝੱਤਰ ਪੈਸਿਆਂ 'ਚ ਕਲੀਅਰ ਕਰ ਦੇਣਾ।
ਜ਼ਰੂਰੀ ਨਹੀਂ ਕੋਈ ਬਾਈ ਇਹ 'ਚ ਵੀ ਆਪਾਂ ਨੇ ਇੱਕੋ ਲੱਖ ਤੇ ਵੀਹ ਤੀਹ ਲੱਖ ਰੁਪਈਆ ਲੈ ਕੇ ਕੰਮ ਤੋਰਨਾ।
ਹੂੰ।
ਇੱਕ ਮੱਝ ਲੈ ਲਓ ਛੋਟੇ ਲੈਵਲ ਤੋਂ, ਤੁਸੀਂ ਗੱਭਣ ਲੈ ਲਓ, ਗਾਂ ਲੈ ਲਓ ਇੱਕ ਗਾਂ।
ਹੂੰ।
ਆਪਾਂ ਨੂੰ ਜੇ ਆਮ ਦੋਗਲੀ ਜੀ ਗਾਂ ਪੰਦਰਾਂ ਕਿਲੋ ਵਾਲੀ ਲਾਈਏ ਆਪਾਂ, ਉਹ ਪੱਚੀ ਤੋਂ ਤੀਹ ਹਜ਼ਾਰ ਦੀ ਮਿਲ ਜਾਂਦੀ ਹੈ, ਚਲੋ ਡੰਗ ਟਪਾਊ। ਤੇ ਮੈਂਸ ਆਪਾਂ ਗੱਭਣ ਲੈ ਸਕਦੇ, ਜਿਵੇਂ ਚਾਲੀ ਤੋਂ ਪੰਤਾਲੀ ਪੰਜਾਹ ਹਜ਼ਾਰ ਤੱਕ ਮੈਂਸ ਗੱਭਣ ਵੀ ਮਿਲ ਸਕਦੀ ਹੈ ਜੇ ਵਧੀਆ ਲੈਣੀ ਹੈ। ਨਹੀਂ ਉਹ ਆਮ ਕੋਈ ਦੁੱਧ ਵਾਲੀ ਸੱਠ ਸੱਤਰ ਹਜ਼ਾਰ ਵਾਲੀ ਕੇਰਾਂ ਆਪਦਾ ਕੰਮ ਰੁੜਦਾ ਹੋ ਜੇ, ਉਹ ਦੋ ਮੈਸਾਂ ਤੋਂ ਰੱਖ ਕੇ ਉਹ ਐ ਨਾ ਸੋਚੇ ਵੀ ਮੈਂ ਇਹਦਾ ਰੁਪਈਆ ਘਰੇ ਦੇਣਾ। ਉਸ ਦੋ ਡੰਗਰਾਂ ਦਾ ਦੁੱਧ ਉਹ ਪਾਣਾ ਜਦੋਂ ਸ਼ੁਰੂ ਕਰੂਗਾ, ਉਹਦੇ ਆਏ ਮਹੀਨੇ ਤੋਂ ਦੋ ਮਹੀਨੇ ਕਦੇ ਤਿੰਨ ਮਹੀਨੇ ਐਂ ਦੁੱਧ ਵਾਧਾ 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 ਸਟੈਪ ਬਾਈ ਐਂ ਵੀ ਵਧਾਇਆ ਜਾ ਸਕਦਾ। ਜੇ ਉਹਨੇ ਲੋਨ ਲੈ ਕੇ ਵਧਾਉਣਾ ਬਾਈ, ਸਰਕਾਰਾਂ ਹੁਣ ਬਹੁਤ ਜ਼ਿਆਦਾ ਮਦਦ ਕਰ ਰਹੀਆਂ ਨੇ ਤੇ ਬਹੁਤ ਜ਼ਿਆਦਾ ਲੋਨ ਸਬਸਿਡੀਆਂ ਵਾਲੀਆਂ ਵੀ ਬਹੁਤ ਲੋਨ ਦੇ ਰਹੀਆਂ ਨੇ ਸਰਕਾਰਾਂ।
ਹੂੰ।
ਤੇ ਉਹ ਵੀ ਮਤਲਬ ਉਹ ਵੀ ਆਪਣੇ ਸਿਬਲ ਤੇ ਡਿਪੈਂਡ ਆ। ਜੇ ਹੁਣ ਆਪਣਾ ਸਿਬਲ ਚੰਗਾ ਤਾਂ ਕੋਈ ਇਹਦੇ 'ਚ ਜ਼ਮੀਨ ਨਹੀਂ, ਕੋਈ ਇਹ 'ਚ ਮੈਂਸ ਦਾ ਨਹੀਂ, ਕੋਈ ਕਾਸੇ ਦਾ ਨਹੀਂ। ਸਿਬਲ ਦੇ ਆਧਾਰ ਤੇ ਤੁਸੀਂ ਵੀਹ ਲੱਖ ਦਾ ਲੈ ਲਓ, ਪੰਜਾਹ ਦਾ ਲੈ ਲਓ, ਕਰੋੜ ਦਾ ਲੈ ਲਓ, ਦੋ ਦਾ ਲੈ ਲਓ, ਛੇ ਕਰੋੜ ਤੱਕ ਸੌ ਮੈਂਸ ਦਾ ਲੋਨ ਹੈ ਤੇ ਮੋਦੀ ਸੈਂਟਰ ਸਰਕਾਰ ਵੱਲੋਂ ਤਿੰਨ ਕਰੋੜ ਸਬਸਿਡੀ ਹੈ।
ਹੂੰ।
ਤੇ ਉਹ ਡੇਢ ਵਾਲਾ ਲੈ ਲਓ ਤੁਸੀਂ, ਤਿੰਨ ਵਾਲਾ ਲੈ ਲਓ, ਪੰਜਾਹ ਵਾਲਾ ਲੈ ਲਓ, ਉਹ ਤੁਹਾਡੇ ਤੇ ਡਿਪੈਂਡ ਹੈ। ਤੇ ਜਿਹਨੇ ਕਿਸੇ ਨੇ ਛੋਟੇ ਲੈਵਲ ਤੋਂ ਤਿਆਰ ਕਰਨਾ, ਉਹ ਆਪਣਾ ਮਾਲਵਾ ਬੈਂਕ ਆ ਜਿਵੇਂ, ਇਹ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਲੋਨ ਕਰਦੇ ਨੇ ਮਾਲਵਾ ਗ੍ਰਾਮੀਣ ਵਾਲੇ, ਉਹ ਵੀ ਮੱਝਾਂ ਦੇ ਕਰਦੇ ਨੇ, ਉੱਤੇ ਵੀ ਕੋਈ ਜ਼ਮੀਨ ਨਹੀਂ, ਉਹ ਤੋਂ ਵੀ ਬੰਦਾ ਕੰਮ ਤੋਰ ਸਕਦਾ ਜਿਹਦੇ ਕੋਲ ਜ਼ਮੀਨ ਵੀ ਕੁਛ ਨਹੀਂ।
ਹੂੰ
ਬਾਕੀ ਜਿਹਨੇ ਦੋ ਚਾਰ ਮੱਝਾਂ ਤੋਂ ਤੋਰਨਾ, ਉਹਨੂੰ ਆਪਦੇ ਆਪੇ ਬਾਈ ਕਮਾਈ ਦਿਖਣ ਲੱਗ ਜੂਗੀ।
ਹੂੰ
ਜਦੋਂ ਉਹਨੂੰ ਕਮਾਈ ਦਿਖੀ ਵੀ ਹਾਂ ਮੈਨੂੰ ਚਾਰ ਪੈਸੇ ਬਚਦੇ ਨੇ, ਉਹ ਆਪਦੇ ਆਪੇ ਪਾਣਾ ਸ਼ੁਰੂ ਕਰ ਦੂਗਾ। ਉਹ ਬੰਦੇ ਦਾ ਤਾਂ ਐਟੋਮੈਟਿਕ ਕੰਮ ਚੱਲਣਾ ਸ਼ੁਰੂ ਹੋ ਜਾਊਗਾ। ਜਿਹਨੇ ਨਵਾਂ ਕੰਮ ਇਸ ਪਾਸੇ ਤੋਰਨਾ ਨਾ, ਉਹ ਜਿਵੇਂ ਚਾਰ ਮੱਝਾਂ ਉਹਨੇ ਇੱਕ ਵਾਰੀ ਕਰ ਲਈਆਂ, ਚਾਰੇ ਦੁੱਧ ਦੇਣ ਲੱਗ ਗਈਆਂ, ਚਾਲੀ ਕਿਲੋ ਦੁੱਧ ਜਿਹਦਾ ਰੋਜ਼, ਮੈਂ ਤਾਂ ਦਸ ਦੀ ਐਵਰੇਜ ਲਾਉਣਾ ਹੁੰਦਾ ਬਾਈ, ਚਾਰ ਚਾਲੀ ਕਿਲੋ ਰੋਜ਼ ਜਿਹਦਾ ਦੁੱਧ ਪੈਣ ਲੱਗ ਗਿਆ, ਸੱਤ ਛੇ ਕਾ ਬਿਆਲੀ ਸੌ ਰੁਪਈਆ ਹੋ ਗਿਆ ਰੋਜ਼ ਦਾ।
ਹੂੰ ਹੂੰ
ਚਾਰ ਤੀਏ ਬਾਰਾਂ ਤੇ ਚਾਰ ਤੀਏ ਬਾਰਾਂ, ਇੱਕ ਲੱਖ ਵੀਹ ਹਜ਼ਾਰ ਇੱਕ ਮਹੀਨੇ ਦਾ ਹੋ ਗਿਆ, ਚਾਲੀ ਕੁ ਹਜ਼ਾਰ ਖਰਚਾ, ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਮਹੀਨੇ ਦਾ ਜਿਹਨੂੰ ਆਉਂਦਾ, ਉਹ ਚਾਹੇ ਆਏ ਮਹੀਨੇ ਮੈਂਸ ਪਾਈ ਚੱਲੇ। ਜੇ ਬਰੀਡ ਤੇ ਕੰਮ ਕਰਨਾ ਤਾਂ ਟੌਪ ਕੁਆਲਿਟੀ ਤੇ ਕੰਮ ਕਰੋ। ਜੇ ਤੁਸੀਂ ਮੰਨ ਲਓ ਕਈ ਬੰਦੇ ਕਹਿੰਦੇ ਨੇ ਬਾਈ ਜੀ ਅਸੀਂ ਦੁੱਧ ਵਾਲੀ ਮੈਂਸ ਲੈਣੀ ਹੈ, ਵੀ ਅਸੀਂ ਡੰਗਰ ਲੈਣੇ ਨੇ, ਉਹਨਾਂ ਨੂੰ ਵੀ ਮੇਰਾ ਇੱਕੋ ਕਹਿਣਾ ਵੀ ਜੇ ਤੁਸੀਂ ਲੱਖ ਤੋਂ ਇੱਕ ਲੱਖ ਰੁਪਈਏ ਤੋਂ ਪੈਸਾ ਬਾਹਰ ਲਾਉਣਾ, ਵੀ ਅਸੀਂ ਲੱਖ ਲਾਉਣਾ, ਇੱਕ ਪੰਜ ਲਾਉਣਾ, ਜੇ ਤੁਹਾਨੂੰ ਫੇਰ ਵੀ ਬਾਰਾਂ ਤੇਰਾਂ ਵਾਲੀ ਮਿਲਦੀ ਹੈ, ਫਿਰ ਤੁਸੀਂ ਇੱਕ ਤੀਹ ਲਾਓ, ਇੱਕ ਪੈਂਤੀ ਲਾਓ, ਫਿਰ ਤੁਸੀਂ ਅਠਾਰਾਂ ਉੱਨੀ ਵਾਲੀ ਲਓ, ਫਿਰ ਦਸ ਵੀਹ ਪਿੱਛੇ ਬਾਈ ਕਿਉਂ ਚੱਲਣਾ, ਜਦੋਂ ਦਸ ਵੀਹ ਹਜ਼ਾਰ ਦਾ ਫਰਕ ਹੈ।
ਹੂੰ ਹੂੰ ਹੂੰ
ਆਉਣ ਵਾਲੇ ਟਾਈਮ 'ਚ ਉਹਦੀ ਕੱਟੀ ਵੀ ਤੇਰੇ ਕੰਮ ਦੀ, ਉਹ ਮੱਝ ਵੀ ਤੇਰੇ ਕੰਮ ਦੀ, ਤੇਰੀ ਬਾਖੜ ਵੀ ਉਹ ਲੱਖ ਦੀ, ਫਿਰ ਤੇਰੀ ਆਉਣ ਵਾਲੇ ਟਾਈਮ 'ਚ ਤੈਨੂੰ ਤੇਰੀ ਦੇਖੀ ਭਾਲੀ ਹੋਊਗੀ ਚੰਗੇ ਦੁੱਧ ਵਾਲੀ, ਦੁੱਧ ਵੀ ਦੋ ਮੈਸਾਂ ਜਿੰਨਾ ਦਊਗੀ।
ਹੂੰ
ਮੇਰਾ ਜਿੱਥੇ ਤੱਕ ਤਜਰਬਾ ਮੇਰਾ ਹੁਣ ਬਣਿਆ ਵੀ ਜੇ ਮੱਝ ਲੈਣੀ ਚਾਹੀਦੀ ਤਾਂ ਚਾਹੇ ਫਿਰ ਵਧੀਆ ਰੁਪਈਏ ਲੱਗਦੇ ਨੇ ਲਾਓ, ਚੰਗੇ ਦੁੱਧ ਵਾਲੀ ਲਓ। ਜੇ ਤੁਸੀਂ ਇਕੱਲੇ ਦੁੱਧ ਤੇ ਮੰਨ ਲਓ ਕੰਮ ਕਰਨਾ, ਫਿਰ ਚਾਹੇ ਥੋੜੇ ਦੁੱਧ ਵਾਲੇ ਥੋੜੇ ਪੈਸਿਆਂ ਤੋਂ ਕੰਮ ਚਲਾ ਲਓ, ਫਿਰ ਚਾਹੇ ਤੇ ਚਲਾ ਲਓ, ਬਰੀਡਾਂ ਦੇ ਮਗਰ ਨਾ ਪਾਓ।
ਹੂੰ
ਬਰੀਡਾਂ ਲੰਮੀਆਂ ਕਹਾਣੀਆਂ ਨੇ, ਲੰਮਾ ਪੈਸਾ ਖਾ ਕੇ ਇਹਨਾਂ ਨੇ ਬਣਨਾ, ਇੱਕ ਦਿਨ ਦੀ ਕਹਾਣੀ ਤਾਂ ਹੈ ਨਹੀਂ ਵੀ ਜੇ ਅੱਜ ਪਾਲ ਲਈ ਕੱਲ ਨੂੰ ਤਿਆਰ ਹੈ।
ਜੀ ਜੀ ਜੀ
ਇਹਦੇ ਤਾਂ ਬਾਈ ਦੋ ਦੋ ਢਾਈ ਢਾਈ ਸਾਲ ਲੱਗ ਜਾਂਦੇ ਨੇ, ਘਰ ਖਾਣਗੀਆਂ ਦੋ ਢਾਈ ਸਾਲ, ਫੇਰ ਤੁਹਾਨੂੰ ਦੇਣਗੀਆਂ।
ਜੀ ਜੀ।
ਹਾਂ ਇਹ ਹੈ ਵੀ ਕੋਈ ਵੀ ਡੰਗਰ ਹੈ ਤੁਹਾਡਾ, ਕੋਈ ਵੀ ਮੱਝ ਹੈ, ਕੋਈ ਵੀ ਚੀਜ਼ ਹੈ, ਜੇ ਤੁਹਾਡੇ ਘਰ ਦਾ ਉਹ ਇੱਕ ਰੁਪਈਆ ਵੀ ਖਾਂਦੀਆਂ ਨੇ, ਉਹ ਲੈ ਕੇ ਨਹੀਂ ਜਾਂਦੀਆਂ, ਤੇਰਾ ਦੇ ਕੇ ਜਾਣਗੀਆਂ, ਚਾਹੇ ਤੇਰਾ ਮੂਲ ਸਮੇਤ ਮੋੜ ਕੇ ਜਾਣ ਬਾਈ, ਉਹ ਸਮੇਤ ਮੂਲ ਮੋੜ ਕੇ ਜਾਂਦੀਆਂ ਨੇ।
ਹੂੰ।